ਅੱਜ ਦੀ ਵਿਚਾਰ ਚਰਚਾ ਦੇ ਵਿੱਚ ਜੀ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਅੱਜ ਅਸੀਂ ਗੱਲ ਕਰਾਂਗੇ ਫਿਲਮ ਸਰਦਾਰ ਜੀ 3 ਬਾਰੇ। ਸਰਦਾਰ ਜੀ 3 ਫਿਲਮ ਦਾ ਸਾਰਿਆਂ ਨੂੰ ਪਤਾ ਹੈ, ਕਜ਼ੀਆ ਸ਼ੁਰੂ ਹੋ ਗਿਆ ਸੀ। ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਈ ਪਾਕਿਸਤਾਨੀ ਅਦਾਕਾਰਾਂ ਨੂੰ ਲੈ ਕੇ, ਤੇ ਇਸ ਨੂੰ ਜਿਹੜਾ ਆਲਮੀ ਪੰਜਾਬੀ ਭਾਈਚਾਰਾ ਹੈ ਭਾਰਤ ਤੋਂ ਬਾਹਰ, ਉਸ ਦੇ ਵੱਲੋਂ ਭਰਪੂਰ ਹੁੰਗਾਰਾ ਮਿਲ ਰਿਹਾ ਹੈ ਵਿਦੇਸ਼ਾਂ ਦੇ ਵਿੱਚ ਤੇ ਖਾਸ ਤੌਰ ਤੇ ਪਾਕਿਸਤਾਨ ਦੇ ਵਿੱਚ, ਲਹਿੰਦਾ ਪੰਜਾਬ ਦੇ ਵਿੱਚ। ਤੇ ਸਾਡੇ ਨਾਲ ਅੱਜ ਇੱਕ ਅਜਿਹੀ ਸ਼ਖਸੀਅਤ ਜੁੜੇ ਨੇ ਜਿਨ੍ਹਾਂ ਨੇ ਇਹ ਫਿਲਮ ਦੇਖੀ ਹੈ ਵਲਾਇਤ ਦੇ ਵਿੱਚ। ਮੇਰੀ ਮੁਰਾਦ ਹੈ ਨਿਸ਼ਠਾ ਸੂਦ ਹੋਣਾਂ ਤੋਂ। ਉਹ ਇਸ ਟਾਈਮ ਲੰਡਨ ਦੇ ਵਿੱਚ ਪੜ੍ਹਾਈ ਕਰ ਰਹੇ ਹੈ। International Relation on Central Asia and Iran, ਇਸ ਦੇ ਉੱਤੇ ਉਹਨਾਂ ਦਾ ਮਾਸਟਰਜ਼ ਡਿਗਰੀ ਚੱਲ ਰਹੀ ਹੈ ਸੋਆਸ ਯੂਨੀਵਰਸਿਟੀ ਦੇ ਵਿੱਚ। ਲੰਡਨ ਦੇ ਵਿੱਚ ਇੱਕ ਯੂਨੀਵਰਸਿਟੀ ਹੈ, ਉੱਥੇ ਪੜ੍ਹਾਈ ਕਰ ਰਹੇ ਹੈ ਤੇ ਕਾਫੀ ਜਿਹੜੀ ਗਲੋਬਲ ਪੰਜਾਬੀਅਤ ਹੈ ਜਾਂ ਜੋ ਪੰਜਾਬੀਅਤ ਦੇ ਐਂਗਲ ਤੋਂ ਕਾਫੀ ਐਕਟਿਵ ਨੇ ਇੱਕ ਪੰਜਾਬੀ ਜ਼ੁਬਾਨ ਦੇ, ਆਪਾਂ ਇਹਨਾਂ ਨੂੰ ਐਕਟਿਵਿਸਟ ਕਹਿ ਸਕਦੇ ਹਾਂ ਪੰਜਾਬੀ ਬੋਲੀ ਦੇ। ਤੇ ਇਹਨਾਂ ਨੇ ਫਿਲਮ ਦੇਖੀ ਹੈ, ਉੱਥੋਂ ਦੇ ਲੋਕਾਂ ਦੇ ਤਾਸੁਰ ਵੀ ਜਾਣੇ ਨੇ ਕਿ ਉੱਥੋਂ ਦਾ ਭਾਈਚਾਰਾ, ਜਿਹੜਾ ਪੰਜਾਬੀ ਭਾਈਚਾਰਾ ਹੈ, ਖਾਸ ਤੌਰ ਤੇ ਜਿਹੜੇ ਪਾਕਿਸਤਾਨੀ ਨੇ, ਉਹ ਕਿਵੇਂ ਲੈ ਰਹੇ ਨੇ ਤੇ ਇਸ ਤੋਂ ਕਿਹੜੀਆਂ ਨਵੀਆਂ ਡਾਇਮੈਂਸ਼ਨ ਨੇ ਜਿਹੜੀਆਂ ਪੰਜਾਬੀ ਜ਼ੁਬਾਨ ਦੇ ਬਾਰੇ ਜਾਂ ਪੰਜਾਬੀ ਸਿਨੇਮੇ ਦੇ ਬਾਰੇ ਖੁੱਲ੍ਹਦੀਆਂ ਨੇ, ਜਿਹੜੀਆਂ ਕਿ ਭਾਰਤ ਤੋਂ ਬਾਹਰ ਨੇ। ਤੇ ਆਪਾਂ ਉਸ ਹਵਾਲੇ ਦੇ ਨਾਲ ਨਿਸ਼ਠਾ ਸੂਦ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਫਿਲਮ ਨੂੰ ਦੇਖ ਕੇ ਆਏ ਨੇ ਤੇ ਉਹ ਇਸ ਦੀਆਂ ਕਿਸ ਕਿਸਮ ਦੀਆਂ ਜਿਹੜੀਆਂ ਤਸ਼ਬੀਹਾਂ ਨੇ ਉਹ ਸਾਨੂੰ ਦੇਣਗੇ। ਨਿਸ਼ਠਾ ਜੀ, ਤੁਹਾਡਾ ਸਵਾਗਤ ਹੈ ਜੀ, thank you ਤੁਹਾਡਾ ਸਮਾਂ ਦੇਣ ਲਈ।
Thank you, Sat Sri Akal.
ਸਤਿ ਸ਼੍ਰੀ ਅਕਾਲ ਜੀ। ਤੇ ਜੀ ਇਹ ਸਾਨੂੰ ਦੱਸੋ ਜੀ, ਇਹ ਕਿਵੇਂ, ਮਤਲਬ ਕਿ ਇਹ ਫਿਲਮ ਦਾ ਨਾਮ ਤਾਂ ਸਰਦਾਰ ਜੀ 3 ਹੈ, 1 2 3 ਆਈ ਸੀ, ਤੇ ਕੀ ਸਰਦਾਰੀ ਪੰਜਾਬੀਆਂ ਦੀ ਕਾਇਮ ਹੋਈ ਹੈ ਫਿਲਮ ਨਾਲ?
<laughs> ਸੋ ਮੈਂ ਪਹਿਲੀ ਦੋ ਫਿਲਮਾਂ ਤਾਂ ਨਹੀਂ ਦੇਖੀਆਂ, but I went to watch this one, and mostly because ਇਹਦੇ ਤੇ ਰੌਲਾ ਬਹੁਤ ਪਿਆ ਸੀ ਐਂਡ ਮੂਵੀ ਤਾਂ ਮੈਨੂੰ ਠੀਕ ਲੱਗੀ, it's quite entertaining, it's colorful, but I think this ਜਿਹੜਾ ਸਰਦਾਰੀ ਤਾਂ ਕਾਇਮ ਹੋਈ ਹੈ ਕਿਉਂਕਿ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ। ਇਨਫੈਕਟ ਯੂਕੇ 'ਚ ਵੀ the last I check ਕੁਝ 8 ਜਾਂ 9th number ਤੇ ਪਰਫਾਰਮ ਕਰੀ ਹੈ। ਨਾਰਥ ਅਮਰੀਕਾ 'ਚ ਵੀ ਇਹਨੂੰ ਵਧੀਆ ਰਿਸਪੌਂਸ ਮਿਲ ਰਿਹਾ ਹੈ। ਮੈਂ ਲੈਸਟਰ 'ਚ ਵੇਖੀ ਸੀ ਇਹ ਮੂਵੀ, ਉੱਥੇ ਦੇ ਥੀਏਟਰ 'ਚ, ਐਂਡ ਵੱਡਾ ਥੀਏਟਰ ਸੀਗਾ ਐਂਡ ਮੈਂ ਗਈ ਵੀ ਇਸ ਟਾਈਮ 'ਚ, ਮਤਲਬ ਮੈਂ ਵੀਕਡੇ ਵਿੱਚ ਗਈ ਸੀਗੀ, ਕੋਈ ਵੀਕਐਂਡ ਨਹੀਂ ਸੀ ਐਂਡ ਦੁਪਹਿਰੇ ਗਈ ਸੀ। ਉਸ ਟਾਈਮ ਵੀ ਕਾਫੀ ਤਾਦਾਦ 'ਚ ਲੋਕੀ ਪਹੁੰਚੇ ਸੀਗੇ ਐਂਡ ਕਾਫੀ ਬੰਦਿਆਂ ਨੇ ਇੰਜੋਏ ਕਰਕੇ ਦੇਖੀ ਹੈ ਮੂਵੀ।
ਅੱਛਾ ਜੀ, ਤੇ ਕੀ ਹੈ ਜੀ ਫਿਲਮ ਦੀ ਕਹਾਣੀ ਕੀ ਹੈ, ਕੀ ਕਿੱਦਾਂ ਦੀ ਮੂਵੀ ਹੈ? ਥੋੜ੍ਹਾ ਜਿਹਾ ਲੋਕਾਂ ਦਾ ਇੰਟਰਸਟ ਹੁੰਦਾ ਹੈ ਕਿ ਜਿਹੜੀ ਚੀਜ਼ ਨਾ ਵੇਖਣ ਨੂੰ ਮਿਲੇ ਨਾ, ਉਹਦੇ ਬਾਰੇ ਥੋੜ੍ਹੀ ਜਿਹੀ ਜ਼ਿਆਦਾ ਕਿਉਰਿਓਸਿਟੀ ਹੋ ਜਾਂਦੀ ਹੈ।
Like almost every Diljit movie comedy ਹੈ ਐਂਡ ਭੂਤਾਂ ਦੀ, ਚੁੜੈਲਾਂ ਦੀ ਕਹਾਣੀ ਹੈ। He is a ghost buster and Hania is a parapsychologist and ਬਾਕੀ ਮਤਲਬ ਉਹੀ ਹੈ ਜਿਹੜਾ ਟ੍ਰੇਲਰ 'ਚ, ਨੀਰੂ ਬਾਜਵਾ is a ਚੁੜੈਲ।
ਅੱਛਾ।
ਤੇ
ਜਿਹੜੇ ਹਾਨੀਆ ਨੇ, ਜਿਨ੍ਹਾਂ ਦੇ ਕਰਕੇ ਸਾਰਾ ਸਿਆਪਾ ਪਿਆ, ਉਹ ਭੂਤ ਕੱਢਦੇ ਨੇ ਫਿਰ ਵਿੱਚ?
ਉਹ ਭੂਤ ਕੱਢਦੇ ਨੇ।
ਅੱਛਾ ਜੀ।
ਯਾ।
ਉਹਨਾਂ ਦਾ ਕਿੰਨਾ ਕੁ ਹੈਗਾ ਕਿਰਦਾਰ ਜੀ ਵਿੱਚ ਫਿਲਮ?
ਪੂਰਾ ਪੂਰਾ, ਮਤਲਬ ਮੈਂ ਦੇਖ ਕੇ ਬੰਦਾ ਸਮਝ ਸਕਦਾ ਹੈ ਕਿ ਕਿੰਨਾ ਔਖਾ ਹੁੰਦਾ ਜੇ ਡਾਇਰੈਕਟਰ ਸਾਹਿਬ ਜਾਂ ਪ੍ਰੋਡਿਊਸਰ ਜੇ ਹਾਨੀਆ ਨੂੰ ਕੱਢਦੇ, because Hania is in the frame right from the beginning till the end. So there is no frame in the movie without Hania. So ਤੁਸੀਂ ਏਦਾਂ ਦੇ ਕੈਰੈਕਟਰ ਨੂੰ ਤੁਸੀਂ ਨਹੀਂ ਕੱਢ ਸਕਦੇ। You'll have to remake the entire movie. It's not like ਕਿ ਇੱਕ ਅੱਧਾ ਸੀਨ ਦੇਤਾ ਉਹਨੂੰ ਜਾਂ ਸਾਈਡ ਕੈਰੈਕਟਰ ਦੇਤਾ। Hania is there throughout. I think ਕਿ ਮੈਨੂੰ I believe ਕਿ ਕਿਸੇ ਵੀ ਪਾਕਿਸਤਾਨੀ ਐਕਟਰ ਜਿਨ੍ਹਾਂ ਨੇ ਇੰਡੀਅਨ ਸਿਨੇਮਾ ਵਿੱਚ ਕੰਮ ਕੀਤਾ ਹੋਵੇ, ਭਾਵੇਂ ਉਹ ਬਾਲੀਵੁੱਡ ਹੋ, ਭਾਵੇਂ ਪੰਜਾਬੀ ਸਿਨੇਮਾ, I think ਹਾਨੀਆ ਨੂੰ ਸਭ ਤੋਂ ਜ਼ਿਆਦਾ, ਲਾਈਕ ਸਭ ਤੋਂ ਮੇਜਰ ਰੋਲ ਮਿਲਿਆ ਹੈ out of all the Pakistani actors who have ever worked in Indian cinema, ਕਿਉਂਕਿ ਇੰਨਾ ਲੰਮਾ ਰੋਲ ਕਿਸੇ ਦਾ ਮੈਂ ਨਹੀਂ ਦੇਖਿਆ। ਇਨਫੈਕਟ ਮੈਂ ਰਈਸ ਵੀ ਵੇਖੀ ਸੀ ਮਾਹਿਰਾ ਖਾਨ ਦੇ ਨਾਲ, ਉਹਦਾ ਵੀ ਕਿਸੇ ਕਿਸੇ ਫਰੇਮ ਤੇ ਰੋਲ ਸੀ, ਪਲੱਸ ਉਹਦਾ ਐਕਟਿੰਗ ਦਾ ਵੀ ਉਹਨੂੰ ਕੋਈ ਇੰਨਾ ਸਕੋਪ ਨਹੀਂ ਸੀਗਾ ਉਹਦਾ, ਮਤਲਬ।
ਆਪਾਂ ਕਹਿ ਸਕਦੇ ਹਾਂ ਕਿ ਉਹ ਐਕਟਰ ਵੀ ਸੀਗੇ, ਉਹਨਾਂ ਦਾ ਲੀਡ ਰੋਲ ਹੀ ਹੈ ਫਿਲਮ ਦੇ ਵਿੱਚ।
ਲੀਡ ਰੋਲ ਹੈ ਉਹ। ਵੈਸੇ ਤਾਂ ਜਿੱਦਾਂ ਇੱਕ ਹੁੰਦਾ ਹੈ ਕਿ ਇੱਕ ਮੇਲ ਪ੍ਰੋਟੈਗਨਿਸਟ, ਫੀਮੇਲ ਪ੍ਰੋਟੈਗਨਿਸਟ, ਕਈ ਵਾਰੀ ਫੀਮੇਲ ਪ੍ਰੋਟੈਗਨਿਸਟ ਨੂੰ ਇੰਨਾ ਰੋਲ ਨਹੀਂ ਦਿੱਤਾ ਜਾਂਦਾ, ਪਰ ਹਾਨੀਆ ਨੂੰ ਬਹੁਤ ਬਹੁਤ ਜ਼ਿਆਦਾ ਰੋਲ ਹੈ ਹਾਨੀਆ ਦਾ ਇਸ ਮੂਵੀ 'ਚ।
ਅੱਛਾ, ਤੇ ਠੀਕ ਹੈ ਜੀ। ਤੇ ਜਿਹੜਾ ਹੁਣ ਇਹ ਦੂਸਰਾ ਸਵਾਲ ਇਹਦੇ ਤੇ ਇਹ ਪੈਦਾ ਹੁੰਦਾ ਹੈ ਕਿ ਹਮੇਸ਼ਾ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਪੰਜਾਬ ਹੈ ਹੁਣ ਉਹ ਇੰਡੀਆ ਪਾਕਿਸਤਾਨ 'ਚ ਹੀ ਨਹੀਂ ਵਸਦਾ, ਉਹ ਪੂਰਾ ਬਾਹਰ ਵੀ ਵਸਦਾ। ਤੇ ਇਹ ਜਿਹੜਾ ਪੰਜਾਬ ਹੈ ਹੁਣ ਜਦੋਂ ਇੱਥੇ ਫਿਲਮ ਨੂੰ ਜਿਹੜਾ ਰਿਸਪੌਂਸ ਮਿਲ ਰਿਹਾ, ਉਹ ਰਿਸਪੌਂਸ ਦੱਸੋ ਕਿਸ ਕਿਸਮ ਦਾ ਹੈ, ਜਿਹੜੇ ਉੱਥੇ ਪੰਜਾਬੀ ਵਸਦੇ ਨੇ। ਖਾਸ ਤੌਰ ਤੇ ਕਿਹਾ ਜਾਂਦਾ ਹੈ ਕਿ 1947 ਤੋਂ ਬਾਅਦ ਦਾ ਪੰਜਾਬ ਜੇ ਕਿਤੇ ਹੈ ਤੇ ਉਹ ਇੰਗਲੈਂਡ ਦੇ ਵਿੱਚ ਹੈ ਜਾਂ ਲੰਡਨ ਦੇ ਵਿੱਚ ਹੈ। ਤੁਸੀਂ ਤਾਂ ਉੱਥੇ ਲਾਗੇ ਚਾਗੇ ਹੀ ਹੋ, ਤੇ ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਫਿਲਮ ਦੇ ਵਿੱਚ? ਲੱਗਿਆ ਤੁਹਾਨੂੰ ਕਿ ਪੰਜਾਬ ਇਕੱਠਾ ਹੋ ਗਿਆ?
ਆਹੋ, ਕਾਫੀ ਕਾਫੀ ਪੰਜਾਬੀ ਆਏ ਸੀਗੇ। ਮੈਂ ਤਾਂ ਜਿੰਨਿਆਂ ਨੂੰ ਵੀ ਜਾਣਦੀ ਹਾਂ, ਇਨਫੈਕਟ ਲੰਡਨ 'ਚ ਵੀ ਜਿਹੜੇ ਮੇਰੇ ਲਹਿੰਦੇ ਪੰਜਾਬ ਦੇ ਵੀ ਫਰੈਂਡਸ ਨੇ, ਲੰਡਨ ਵਿੱਚ ਵੀ, ਲੰਡਨ ਤੋਂ ਬਾਹਰ ਵੀ, they have watched the movie and they have watched it, many have watched it twice, thrice. So ਹੈ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਅਗੇਨ ਲੈਸਟਰ, ਜਿੱਥੇ ਮੈਂ ਦੇਖੀ ਹੈ, Leicester is a Gujarati dominated area, so ਮੈਂ ਇਹ ਉਮੀਦ ਨਹੀਂ ਲਾਈ ਸੀਗੀ ਕਿ you know ਉੱਥੇ ਵੀ ਬੰਦੇ ਆਣਗੇ, ਬਟ ਉੱਥੇ ਦੋ ਤਾਂ ਮੈਨੂੰ ਪੰਜਾਬੀ ਹਿੰਦੂ ਫੈਮਿਲੀ ਵੀ ਮਿਲੀਆਂ ਸੀ ਉੱਥੇ, ਆਈਮ ਸ਼ੋਰ ਹੋਰ ਵੀ ਹੋਣਗੀਆਂ, ਪਰ ਮੇਰੀ ਗੱਲਬਾਤ ਦੋ ਦੋ ਫੈਮਿਲੀਜ਼ ਨਾਲ ਹੋਈ ਸੀ, ਪੰਜਾਬੀ ਹਿੰਦੂ ਫੈਮਿਲੀਜ਼ ਨਾਲ, but other than that I'm sure there would be Gujarati people because it's a Gujarati dominated area. ਜਿੱਦਾਂ ਸਾਊਥ ਹਾਲ ਹੈਗਾ ਲੰਡਨ ਦਾ ਪੰਜਾਬੀ ਡੋਮੀਨੇਟਡ ਏਰੀਆ, UK ਦਾ ਲੈਸਟਰ ਗੁਜਰਾਤੀ ਡੋਮੀਨੇਟਡ।
ਤਾਂ ਇਹਦਾ ਮਤਲਬ ਗੁਜਰਾਤੀਆਂ ਨੇ ਵੀ ਫਿਲਮ ਦੇਖੀ ਹੈ?
ਯਾ।
ਅੱਛਾ।
ਡੈਫੀਨਿਟਲੀ।
ਤੇ ਇਹਦੇ ਵਿੱਚ ਇਹ ਜਿਹੜਾ ਮੂਵੀ ਦਾ ਮਸਲਾ ਹੈ, ਇਹ ਮੂਵੀ ਦਾ ਇੱਕ ਪੱਖ ਹੈ ਦੇਖਣ ਦਾ, ਹਨਾ, ਇੱਕ ਹੈਗੀ ਸਿਆਸਤ ਇਹਦੇ ਪਿੱਛੇ। ਤਾਂ ਜਿਹੜੇ ਲੋਕਾਂ ਦਾ ਰਿਸਪੌਂਸ ਆਇਆ, ਜੋ ਤੁਸੀਂ ਕਹਿ ਰਹੇ ਹੋ ਕਿ ਬਹੁਤ ਵੱਡੇ ਪੱਧਰ ਤੇ ਜੋ ਤੁਹਾਡੇ ਦੋਸਤਾਂ ਨਾਲ ਗੱਲ ਹੋਈ ਹੈ, ਖਾਸ ਤੌਰ ਤੇ ਪਾਕਿਸਤਾਨੀਆਂ ਨਾਲ ਜਾਂ ਭਾਰਤੀਆਂ ਨਾਲ, ਹਾਲਾਂਕਿ ਜਿਹੜੇ ਪੰਜਾਬੀ ਮੂਲ ਦੇ ਨੇ, ਤੇ ਉਹਦੇ ਵਿੱਚ ਜਿਹੜਾ ਰਿਸਪੌਂਸ ਹੈ ਉਹ ਮੂਵੀ ਦੀ ਮੈਰਿਟ ਕਰਕੇ ਹੈ ਜਾਂ ਕੰਟਰੋਵਰਸੀ ਕਰਕੇ ਹੈ?
ਬੋਥ। ਇੱਕ ਤਾਂ ਮੂਵੀ ਹੈ ਤਾਂ ਪਿਆਰੀ ਮੂਵੀ ਹੈ, ਮਜ਼ੇਦਾਰ ਹੈ, ਤੇ ਇੱਕ ਕੰਟਰੋਵਰਸੀ ਕਰਕੇ ਤਾਂ ਮੈਨੂੰ ਲੱਗਦਾ ਹੈ ਕਿ ਬੰਦਾ ਇੱਕ ਵਾਰ ਦੇਖ ਲੂਗਾ, ਬਟ ਜਿਹੜਾ ਬੰਦਾ ਬਾਰ-ਬਾਰ ਦੇਖਣ ਜਾ ਰਿਹਾ, ਪਲੱਸ ਮੈਨੂੰ ਲੱਗਦਾ ਹੈ ਕਿ ਇਹਦਾ ਮੂਵੀ ਦੀ ਮੈਰਿਟ ਵੀ ਹੈ, ਪਲੱਸ ਇਹ ਵੀ ਹੈਗਾ ਕਿ I think ਪਾਕਿਸਤਾਨੀਆਂ ਨੂੰ ਤਾਂ ਇਹ ਦੇਖਣ ਦਾ ਬਹੁਤ ਚਾਅ ਸੀਗਾ ਕਿ ਹਾਨੀਆ ਜਿਹੜੀ ਪੰਜਾਬੀ ਬੋਲਦੀ ਕਿੱਦਾਂ ਲੱਗਦੀ ਹੈ। ਐਂਡ ਅਗੇਨ ਇੰਨਾ ਵੱਡਾ ਰੋਲ ਕਿਸੇ ਪਾਕਿਸਤਾਨੀ ਐਕਟਰੈਸ ਜਾਂ ਐਕਟਰ ਨੂੰ ਇੰਡੀਅਨ ਫਿਲਮ 'ਚ ਮਿਲਿਆ ਨਹੀਂ, ਸੋ ਉਹ ਵੀ ਇੱਕ ਬਹੁਤ ਵੱਡਾ ਮੇਜਰ ਫੈਕਟਰ ਸੀ ਕਿ ਪਾਕਿਸਤਾਨੀ ਗਏ ਉੱਥੇ ਦੇਖਣ।
ਜਿਹੜੇ ਹਾਨੀਆ ਜਿਹੜੀ ਅਦਾਕਾਰਾ ਹੈ, ਇਹ ਵੈਸੇ ਅਸੀਂ ਪੰਜਾਬੀ ਬੋਲਦੇ ਕਦੇ ਵੇਖੇ ਨਹੀਂ, ਕਿਉਂਕਿ ਉਹ ਜਿੱਥੇ ਵੀ ਜਦੋਂ ਇਹਨਾਂ ਦਾ ਮਸਲਾ ਉੱਠਿਆ, ਜਦੋਂ ਦਲਜੀਤ ਦਾ ਸ਼ੋਅ ਸੀਗਾ ਕਿਤੇ ਇੰਗਲੈਂਡ ਦੀ ਕਿਸੇ ਸਿਟੀ ਦੇ ਵਿੱਚ, ਜਿੱਥੇ ਪਹਿਲੀ ਦਫੇ ਉਹ ਦੋਨੇ ਇਕੱਠੇ ਹੋਏ
ਦੋਵੇਂ ਮਿਲੇ ਸੀ, ਯਾ।
ਤੇ ਉਹਦੇ ਵਿੱਚ ਵੀ ਜਿੰਨੀ ਕੁ ਵੀ ਉਹਨੇ ਫਿਕਰੇ ਬੋਲੇ, ਉਹ ਉਰਦੂ ਦੇ ਹੀ ਬੋਲੇ ਸੀਗੇ। ਤੇ ਉਸ ਤੋਂ ਬਾਅਦ ਵੀ ਹੁਣ ਜਿੰਨੇ ਵੀ ਪ੍ਰਮੋਸ਼ਨ ਦੇ ਲਈ ਗੱਲਬਾਤ ਕੀਤੀ ਹੈ, ਜਿੰਨੇ ਵੀ ਉਹਨਾਂ ਸੋਸ਼ਲ ਮੀਡੀਆ ਤੇ ਪਾਏ ਨੇ, ਉਹਦੇ ਵਿੱਚ ਉਹ ਉਰਦੂ ਹੀ ਬੋਲਦੇ ਨਜ਼ਰ ਆਉਂਦੇ ਨੇ। ਫਿਲਮ ਦੇ ਵਿੱਚ ਜਿਹੜੀ ਉਹਨਾਂ ਦੀ ਪੰਜਾਬੀ ਹੈ, ਉਹ ਉਰਦੂ ਨੁਮਾ ਹੈ ਜਾਂ ਪੰਜਾਬੀ ਨੁਮਾ ਹੈ?
ਨਹੀਂ, ਪੰਜਾਬੀ ਉਹਨੇ ਠੀਕ ਬੋਲੀ ਹੈ। ਬਾਕੀ ਹੋਰ ਤਾਂ ਜਿੰਨੀ ਹੋਰ ਇਨਸ਼ਾਅੱਲਾ ਹੋਰ ਮੂਵੀਜ਼ ਕਰਦੀ ਰਹੂਗੀ ਤਾਂ ਉਹਦੀ ਪੰਜਾਬੀ ਵੀ ਇੰਪਰੂਵ ਹੋ ਜਾਊਗੀ, ਬਟ ਠੀਕ ਬੋਲੀ ਹੈ ਉਹਨੇ। ਸ਼ਹਿਰੀ, ਜਿੱਦਾਂ ਸ਼ਹਿਰੀ ਪੰਜਾਬੀ ਬੋਲਦੇ ਆ ਨਾ, ਓਦਾਂ ਬੋਲ ਲਈ ਉਹਨੇ।
ਚਲੋ, ਮਤਲਬ ਕਿ ਗੁਜ਼ਾਰਾ ਹੋ ਗਿਆ, ਮਤਲਬ ਕਿ।
ਗੁਜ਼ਾਰਾ ਹੋ ਗਿਆ, ਹੋ ਗਿਆ। ਬਟ ਉਹੀ ਨਾ, ਤੇ ਬੰਦਾ ਜਿਹੜਾ ਨਹੀਂ ਵੀ ਬੋਲਦਾ ਹੋਵੇ ਪੰਜਾਬੀ, ਬਟ ਐਥਨੀਕਲੀ ਜਿਹੜਾ ਹੈ ਤਾਂ ਉਹ ਹਿੰਦਕੋ ਸਪੀਕਿੰਗ, ਹਿੰਦਕੋ is Punjabi ਦਾ ਹੀ ਲਹਿਜਾ ਹੈਗਾ ਇੱਕ। ਤੋ ਜਿਹੜਾ ਬੰਦਾ ਪੰਜਾਬੀ ਨਹੀਂ ਵੀ ਬੋਲਦਾ ਹੈ, ਉਹ ਵੀ ਜੇ ਬੰਦਾ ਪੰਜਾਬੀ ਬੋਲਣਾ ਸ਼ੁਰੂ ਕਰ ਦਵੇ ਨਾ, ਤੇ ਉਹ ਬੋਲ ਲਊਗਾ।
ਤੇ ਇਹਦੇ ਵਿੱਚ ਜਿਹੜੇ ਦਲਜੀਤ ਦੋਸਾਂਝ ਨੇ, ਉਹ the man in the ring, ਉਹਨਾਂ ਦਾ ਕਿੱਦਾਂ ਦਾ ਅਦਾਕਾਰੀ ਹੈ, ਕਿੱਦਾਂ ਦਾ ਉਹਨਾਂ ਦਾ ਕਿਰਦਾਰ ਹੈ, ਉਹ ਫਿਲਮ ਦੇ ਵਿੱਚ ਕਿਵੇਂ ਸਰਦਾਰ ਜੀ ਤੇ ਖਰੇ ਉਤਰਦੇ ਨੇ, ਕੀ ਹੈ ਉਹਨਾਂ ਦਾ ਰੋਲ?
ਵਧੀਆ ਹੈ, ਵਧੀਆ ਹੈ, ਵਧੀਆ ਉਹਨਾਂ ਨੇ ਐਕਟਿੰਗ ਕੀਤੀ ਹੈ। ਆਈ ਮੀਨ, ਜਿੱਦਾਂ ਮੈਂ, because it's a comedy movie and Diljit ਜਿਹੜੇ ਨੇ ਉਹ ਕਾਮੇਡੀ ਕਿਰਦਾਰ ਜਿਹੜੇ ਬਖੂਬੀ ਨਿਭਾ ਲੈਂਦੇ ਨੇ। I think ਉਹ ਹਰ ਕਿਰਦਾਰ ਹੀ ਨਿਭਾ ਲੈਂਦੇ ਨੇ, but he has played his part well. Like, the dialogues are fun and but my God, the dresses, ਜਿਹੜੇ ਕੱਪੜੇ ਪਾਏ ਆ ਦਲਜੀਤ ਨੇ, ਹਾਨੀਆ ਨੇ, ਉਹ ਨੀਰੂ ਬਾਜਵਾ ਨੇ, ਬਹੁਤ ਘੈਂਟ ਹੈ, ਬਹੁਤ ਜ਼ਿਆਦਾ। ਮਤਲਬ ਮੈਂ ਇੰਨਾ ਇੰਨਾ ਇੰਪ੍ਰੈਸ ਹੋਈ ਉਹਨਾਂ ਦਾ ਵਾਰਡਰੋਬ ਦੇਖ ਕੇ। ਕਾਸਟਿਊਮਸ, ਯਾ, ਬਹੁਤ ਬਹੁਤ ਵਧੀਆ।
ਅੱਛਾ, ਠੀਕ ਹੈ ਜੀ।
ਕਾਸਟਿਊਮ ਡਿਜ਼ਾਈਨਰ ਨੂੰ ਤਾਂ ਸਪੈਸ਼ਲ ਇੱਕ ਅਵਾਰਡ ਮਿਲਣਾ ਚਾਹੀਦਾ। I don't know ਕੋਈ ਹੁੰਦਾ ਅਵਾਰਡ ਜਾਂ ਨਹੀਂ, ਬਟ ਉਹਨੂੰ ਮਿਲਣਾ ਚਾਹੀਦਾ।
ਚਾਹੀਦਾ ਨਹੀਂ, ਹੁੰਦਾ ਤਾਂ ਹੈ, ਹੁੰਦਾ ਤਾਂ ਹੈ। PTC।
ਹਾਂ, ਆਮ ਸ਼ੋਰ, ਯਾ।
ਤੇ ਇਹਦੇ ਵਿੱਚ ਇੱਕ ਦੱਸੋ ਜੀ, ਇੱਕ ਤਾਂ ਇੱਕ ਤੂੰ ਗੋਲੀਆਂ ਵੇਚਦਾ, ਗੋਲੀਆਂ ਵੇਚਦਾ, ਇੱਕ ਵੀਡੀਓ ਵਾਇਰਲ ਹੋਈ ਸੀ ਥੋੜੇ ਸਮਾਂ ਪਹਿਲਾਂ ਪੰਜਾਬ 'ਚ, ਤੇ ਉਹ ਵੀ ਫਿਲਮ ਦਾ ਡਾਇਲੋਗ ਬਣਿਆ ਕੋਈ? ਮਤਲਬ ਕਿ ਜਿਹੜਾ ਇੱਕ ਵੀਡੀਓ ਵਾਇਰਲ ਹੋਈ ਸੀ ਪੰਜਾਬ ਦੇ ਵਿੱਚ, ਜਿਹਦੇ ਨਾ ਨਸ਼ੇ ਦੀਆਂ ਗੋਲੀਆਂ ਵੇਚਣ ਦਾ ਇਲਜ਼ਾਮ ਇੱਕ ਔਰਤ ਲਾ ਰਹੀ ਹੈ, ਤੇ ਉਹ ਅਸੀਂ ਸੁਣਿਆ ਕਿ ਉਹ ਜਿਹੜਾ ਡਾਇਲੋਗ ਹੈ, ਉਹ ਜਿਹੜੀ ਵੀਡੀਓ ਹੈ, ਉਸ 'ਚੋਂ ਡਾਇਲੋਗ ਲਿਆ ਗਿਆ ਫਿਲਮ ਦੇ ਵਿੱਚ।
ਇਹ ਮੈਨੂੰ ਚੇਤੇ ਨਹੀਂ।
ਅੱਛਾ, ਤੇ ਇੱਕ ਇਹ ਦੱਸੋ ਜਿਹੜਾ
ਆਈ ਜਸਟ ਨੋ ਕਿ ਉਹ ਵਾਲਾ ਡਾਇਲੋਗ ਲਿਆ ਗਿਆ ਸੀ, "ਸੋ ਬਿਊਟੀਫੁਲ, ਸੋ ਐਲੀਗੈਂਟ", ਉਹ ਜਿਹੜਾ ਦਿੱਲੀ ਦੀ ਬੀਬੀ ਦਾ ਵਾਇਰਲ ਹੋਇਆ ਸੀ।
ਤੇ ਇੱਕ ਭਾਨਾ ਸਿੱਧੂ ਦਾ ਵੀ ਨਾਂ ਬੜਾ ਚੱਲਿਆ ਕਹਿੰਦੇ ਫਿਲਮ 'ਚ।
ਹਾਂ, ਭਾਨਾ ਸਿੱਧੂ ਦਾ ਲਿਆ ਸੀ ਉਹ ਤੇ ਲੈ ਵੀਜ਼ਾ ਇਸ਼ੂ ਵਾਸਤੇ ਜਦੋਂ ਗੱਲ ਬਾਤ ਕਰ ਰਹੇ ਸੀਗੇ।
ਅੱਛਾ, ਜਦੋਂ ਜਿਹੜੇ ਲਹਿੰਦੇ ਪੰਜਾਬ ਦੇ ਤੁਹਾਡੇ ਦੋਸਤ ਨੇ, ਹੋਰ ਪੰਜਾਬੀ ਨੇ, ਉਹਨਾਂ ਨੇ ਭਾਨਾ ਸਿੱਧੂ ਬਾਰੇ ਤੁਹਾਨੂੰ ਪੁੱਛਿਆ ਨਹੀਂ?
ਨਹੀਂ, ਮੈਨੂੰ ਨਹੀਂ ਪੁੱਛਿਆ। ਨਹੀਂ, ਨਹੀਂ, ਆਮ ਸ਼ੋਰ ਉਹ ਇਨਫੋਰਮੇਸ਼ਨ ਸਾਰੀ ਆਨਲਾਈਨ ਅਵੇਲੇਬਲ ਹੈ, ਉਹਨਾਂ ਨੇ ਦੇਖ ਲਿਆ ਹੋਏਗਾ। ਯਾ।
ਤੇ ਤੁਸੀਂ ਵੀ ਤਾਂ ਇੱਥੇ ਗਏ ਹੋ, ਤਾਂ ਭਾਨਾ ਸਿੱਧੂ ਦਾ ਇੰਟਰਨੈਸ਼ਨਲ ਪਰਸਨੈਲਿਟੀ ਬਣ ਗਏ ਫਿਰ ਇਹ ਤੋਂ ਬਾਅਦ, ਹੈ ਨਾ?
ਭਾਨਾ ਸਿੱਧੂ ਵੀ ਇੰਟਰਨੈਸ਼ਨਲ ਪਰਸਨੈਲਿਟੀ ਬਣ ਕੇ, ਆਮ ਸ਼ੋਰ ਪਾਕਿਸਤਾਨੀਆਂ ਨੇ ਜਾ ਕੇ ਰਿਸਰਚ ਕੀਤੀ ਹੋਏਗੀ ਕਿ ਕੀ ਹੈ ਉਹ, ਕਿਹਦਾ ਨਾਂ ਲੈ ਰਿਹਾ ਸੀ ਉਹ।
ਠੀਕ ਹੈ। ਤੇ ਇੱਕ ਚੀਜ਼ ਦੱਸੋ, ਨੀਰੂ ਬਾਜਵਾ ਨੂੰ ਲੈ ਕੇ ਤੁਸੀਂ ਤਾਂ ਦੱਸਿਆ ਕਿ ਉਹ ਚੁੜੇਲ ਬਣੇ ਨੇ, ਪਰ ਉਹ ਤਾਂ ਆਪ ਹੀ ਡਰ ਗਏ ਇਸ ਫਿਲਮ ਦੀ ਪ੍ਰਮੋਸ਼ਨ ਕਰਨ ਤੋਂ, ਤੇ
I think it is, ਮੇਰੇ ਇੱਕ ਲਹਿੰਦੇ ਦੇ ਫਰੈਂਡ ਨਾਲ ਮੇਰੀ ਇਹੀ ਗੱਲ ਚਰਚਾ ਅਸੀਂ ਕਰ ਰਹੇ ਸੀ, so I think it's because of her upcoming film Son of Sardar. ਮੈਨੂੰ ਲੱਗਦਾ ਉੱਥੋਂ ਉਹਨੂੰ ਆਰਡਰ ਆਏ ਹੋਣਗੇ, because son of ਸਰਦਾਰ 'ਚ ਮੈਂ ਚੈੱਕ ਕੀਤਾ ਸੀ ਤਾਂ ਅਜੇ ਦੇਵਗਨ ਹੈ ਜਿਹੜਾ ਪੱਕਾ ਨੈਸ਼ਨਲਿਸਟ ਹੋਇਆ ਪਿਆ ਇਸ ਟਾਈਮ, ਨੈਸ਼ਨਲਿਸਟ ਵੀ ਨਹੀਂ ਬੋਲਾਂਗੀ, ਜਿੰਗੋਇਸਟ ਹੋਇਆ ਪਿਆ, ਐਂਡ ਰਵੀ ਕਿਸ਼ਨ ਨਾ। ਰਵੀ ਕਿਸ਼ਨ ਤਾਂ ਇਹੋ ਜਿਹਾ ਬੰਦਾ ਹੈ ਕਿ ਉਹ ਪਤਾ ਨਹੀਂ ਜ਼ੀ ਸਿਨੇਮਾ, ਜ਼ੀ ਕਿਹੜੇ ਅਵਾਰਡ ਸ਼ੋਅ 'ਚ ਜਾ ਕੇ, ਐਂਡ ਅਵਾਰਡ ਸ਼ੋਅ ਜਾ ਕੇ ਆਪਰੇਸ਼ਨ ਸਿੰਦੂਰ ਬਾਰੇ ਤੇ ਪਾਕਿਸਤਾਨ को ਤਬਾਹ ਕਰ ਦੇਂਗੇ, ਇਹੋ ਜਿਹੀਆਂ ਗੱਲਾਂ ਕਰਕੇ ਆਇਆ ਹੈ ਉਹ ਉੱਥੇ। ਤੇ ਸੋਚ ਲਓ ਕਿ ਉਹਨਾਂ ਦਾ ਕੀ ਲੈਵਲ ਹੋਏਗਾ ਇੰਟੈਲੈਕਟ ਦਾ, ਤੇ I am sure ਉਹਨਾਂ ਤੋਂ ਆਰਡਰ ਆਇਆ ਹੋਗਾ ਉਹਨੂੰ। ਐਂਡ ਉਹਨੇ ਉਸ ਕਰਕੇ ਉਹ ਡਰ ਗਈ, ਪਿਛਾਂਹ ਹੋ ਗਈ। ਉਹਨੂੰ ਲੱਗਿਆ ਹੋਵੇਗਾ ਕਿ ਮੇਬੀ ਉਹਨੂੰ ਨੌਕਰੀ ਨਹੀਂ ਮਿਲੂਗੀ, but I was very surprised because I think she unfollow, ਇੱਕ ਤਾਂ ਹਾਨੀਆ ਨੂੰ ਤਾਂ ਉਹਨੇ ਅਨਫੋਲੋ ਕੀਤਾ, ਸ਼ੀ ਅਨਫੋਲੋਡ ਦਿਲਜੀਤ ਆਲਸੋ, ਜਿਹਦਾ ਕੋਈ ਸੈਂਸ ਨਹੀਂ ਸੀ ਗੱਲ ਦੀ, because ultimately ਜਦ ਤੁਹਾਨੂੰ ਹਾਊਂਡ ਕੀਤਾ ਜਾਊਗਾ ਤਾਂ ਇਹਨਾਂ ਨੇ, ਰਵੀ ਕਿਸ਼ਨ, ਅਜੇ ਦੇਵਗਨ ਨੇ ਤੁਹਾਡਾ ਸਪੋਰਟ ਨਹੀਂ ਕਰਨਾ, ਸਪੋਰਟ ਕਰਨ ਤੁਹਾਡਾ ਦਲਜੀਤ ਹੀ ਆਊਗਾ। ਜੇ ਉਹਨੇ ਹਾਨੀਆ ਲਈ ਸਟੈਂਡ ਲਿਆ ਤਾਂ ਤੁਹਾਡੇ ਲਈ ਵੀ ਉਹ ਸਟੈਂਡ ਲਊਗਾ। ਮੇਰਾ ਤਾਂ ਇਹ ਮੰਨਣਾ ਹੈ।
ਤੁਹਾਨੂੰ ਲੱਗਿਆ ਕਿ ਉਹ ਜ਼ਿਆਦਾ ਪੈਨਿਕ ਕਰਕੇ ਏਡੀ ਲੋੜ ਨਹੀਂ ਸੀਗੀ ਇੰਨਾ ਡਰਨ ਦੀ?
ਨਹੀਂ, ਨਹੀਂ, ਇੰਨੀ ਲੋੜ ਨਹੀਂ ਸੀ। ਦਲਜੀਤ ਹੁਣ ਡਰਿਆ? ਉਹਨੂੰ ਕਿਸੇ ਦੀ ਹਿੰਮਤ ਹੈ ਬਾਰਡਰ 2 ਤੋਂ ਉਹਨੂੰ ਕੱਢਣ ਦੀ? ਕੋਈ ਹਿੰਮਤ ਨਹੀਂ ਕਰ ਪਾ ਰਿਹਾ। ਸੋ ਤੁਹਾਨੂੰ ਵੀ ਕਰਨ ਦੀ ਕੋਈ ਲੋੜ ਨਹੀਂ ਸੀ। ਤੇ ਇੰਨਾ ਤੁਸੀਂ ਸਟੈਂਡ ਲੈ ਲੈਂਦੇ, ਜੇ ਅਗਲਾ ਤੁਹਾਨੂੰ ਬੁਲੀ ਕਰਨ ਦੀ ਕੋਸ਼ਿਸ਼ ਕਰਦਾ, ਤੁਸੀਂ ਉਹਨੂੰ ਮੋੜਵਾ ਜਵਾਬ ਦੇ ਸਕਦੇ ਸੀਗੇ।
ਤੇ ਇਸ ਗੱਲ ਦਾ ਜਿਹੜਾ ਉਹਨਾਂ ਦਾ ਮਤਲਬ ਕਿ ਇਸ ਕਿਸਮ ਦਾ ਰਿਸਪੌਂਸ ਰਿਹਾ, ਪੈਨਿਕ ਰਿਸਪੌਂਸ ਰਿਹਾ ਜਿੱਦਾਂ ਉਹਨਾਂ ਨੇ ਕੀਤਾ, ਇਹਦਾ ਜਿਹੜੇ ਦਰਸ਼ਕ ਨੇ ਜਾਂ ਜਿਹੜੇ ਤੁਹਾਡੇ ਉੱਧਰ ਜਿਹੜੇ ਤੁਹਾਡੇ ਫਰੈਂਡਸ ਨੇ ਪਾਕਿਸਤਾਨ ਤੋਂ ਜਾਂ ਹੋਰ ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ, ਉਹ ਕੀ ਇਦਾਂ ਇਹਨੂੰ ਕਿੱਦਾਂ ਦੇਖ ਰਹੇ ਆ ਇਸ ਗੱਲ ਨੂੰ?
ਮੈਨੂੰ ਜਿਨ੍ਹਾਂ ਨਾਲ ਵੀ ਮੇਰੀ ਗੱਲ ਹੋਈ, ਉਹ ਤਾਂ ਉਹਨਾਂ ਨੂੰ ਇਹ ਲੱਗਦਾ ਹੈ ਕਿ maybe because Neeru Bajwa has a family and ਜਦ ਟ੍ਰੋਲਿੰਗ ਹੁੰਦੀ ਹੈ ਤਾਂ ਫੈਮਿਲੀ ਤੱਕ ਵੀ ਪਹੁੰਚ ਜਾਂਦੇ ਹੈ, ਉਹਦੇ ਕਰਕੇ ਮੇਬੀ ਉਹਨੇ ਅਨਫੋਲੋ ਕਰਤਾ ਐਂਡ ਏਦਾਂ ਸਾਰੇ ਰੀਲਸ ਵਗੈਰਾ ਉਹ ਰਿਮੂਵ ਕਰਤੀਆਂ ਫਰੋਮ ਇੰਸਟਾਗ੍ਰਾਮ। ਬਟ ਮੈਨੂੰ ਲੱਗਦਾ ਹੈ ਕਿ because ਉਹ ਤਾਂ ਇੱਥੇ ਇੰਡੀਅਨ ਸਿਟੀਜ਼ਨ ਤਾਂ ਉਹ ਹੈ ਨਹੀਂ, ਉਹ ਹੈ ਤਾਂ ਵੈਸੇ ਬਾਹਰਲੀ, ਪਾਸਪੋਰਟ ਵੀ ਉਹਨਾਂ ਕੋਲ north America, I think Canada ਦਾ ਹੈਗਾ। ਸੋ ਮੈਨੂੰ ਨਹੀਂ ਲੱਗਦਾ ਇੰਨੀ ਡਰਨ ਦੀ ਕੋਈ ਗੱਲ ਸੀਗੀ, ਕਿਉਂਕਿ ਰੋਟੀ ਰਿਜ਼ਕ ਤਾਂ ਤੁਹਾਡਾ ਚੱਲ ਹੀ ਰਿਹਾ, ਰੋਟੀ ਤਾਂ ਤੁਹਾਡੀ ਚੱਲਦੀ। ਜੇ worst to worst case scenario ਤੁਹਾਨੂੰ ਸਨ ਆਫ ਸਰਦਾਰ ਤੋਂ ਬਾਹਰ ਕੱਢ ਦਿੰਦੇ ਆ, ਏਦਾਂ ਤਾਂ ਹੈ ਨਹੀਂ ਕਿ ਤੁਹਾਨੂੰ ਦੂਜੀ ਮੂਵੀ ਨਹੀਂ ਮਿਲਦੀ ਜਾਂ ਮਾਡਲਿੰਗ ਕੰਟਰੈਕਟਸ ਨਹੀਂ ਮਿਲਦੇ।
ਹਾਂ, ਪੰਜਾਬੀ, ਉਹਦਾ ਬੇਸਿਕਲੀ ਪੰਜਾਬੀ ਅਦਾਕਾਰਾ ਹੀ ਹੈ। ਤੇ ਤੁਹਾਨੂੰ ਲੱਗਦਾ ਵੀ ਇਹ ਹੁਣ ਇਹਦੀ ਅਗਲੀਆਂ ਜਿਹੜੀਆਂ ਇਹਦੇ ਵਿੱਚ ਫਿਰ ਇਹਨਾਂ ਨੂੰ ਨੁਕਸਾਨ ਹੋ ਸਕਦਾ ਅਗਾਂਹ ਮੂਵੀਜ਼ ਦਾ, ਜੇ ਪੰਜਾਬ ਦੀ ਇੰਡਸਟਰੀ, ਪੰਜਾਬੀ ਜਿਹੜਾ ਦਰਸ਼ਕ ਹੈ ਉਹਦਾ ਇੱਕ ਬੈਕਲੈਸ਼ ਇਹਨਾਂ ਨੂੰ ਫੇਸ ਕਰਨਾ ਪੈ ਸਕਦਾ ਹੈ, ਕੀਤਾ ਕਰਨਾ ਵੀ ਪਿਆ ਵੀ ਹੈ ਥੋੜ੍ਹਾ ਜਿਹਾ?
ਸੌਰੀ, ਮੈਂ ਤੁਹਾਡੀ ਨਾ ਆਵਾਜ਼ ਥੋੜੀ ਜਿਹੀ ਡਿਸਕਨੈਕਟ ਹੋ ਗਈ ਸੀ।
ਕਹਿ ਰਿਹਾ ਸੀ ਕਿ ਤੁਹਾਨੂੰ ਲੱਗਦਾ ਵੀ ਜਿਹੜਾ ਨੀਰੂ ਬਾਜਵਾ ਨੇ ਹੁਣ ਸਟੈਂਡ ਲਿਆ, ਇਹਦਾ ਇਹਨਾਂ ਨੂੰ ਅੱਗੇ ਖਸਾਰਾ ਪੰਜਾਬੀ ਫਿਲਮਾਂ ਦੇ ਵਿੱਚ ਹੋ ਸਕਦਾ?
ਉਹਦਾ ਦੇਖਣਾ ਪਊਗਾ ਮੈਨੂੰ, because ਮੈਨੂੰ ਇੱਥੇ ਤੱਕ ਪਤਾ ਹੈ ਕਿ ਗੁਰੂ ਰੰਧਾਵਾ ਨੂੰ ਤਾਂ ਖੈਰ ਹਾਲੇ ਕੋਈ ਨਹੀਂ ਸੁਣੂਗਾ ਪੰਜਾਬੀ, ਕਿਉਂਕਿ ਉਹਨੇ ਤਾਂ ਬਹੁਤ ਹੀ ਗਲਤ ਸਟੈਂਡ ਲਿਆ ਹੈ, ਰਾਈਟ? ਨੀਰੂ ਬਾਜਵਾ ਦਾ ਏਦਾਂ ਐਟਲੀਸਟ ਉਹ ਕੁਝ ਬੋਲੀ ਨਹੀਂ, ਉਹਨੇ ਆਪਣਾ ਚੁੱਪ ਚੁਪੀਤੇ ਅਨਫੋਲੋ ਕਰਤਾ। ਸੋ ਐਟਲੀਸਟ ਉਹ ਜਿੱਦਾਂ ਗੁਰੂ ਰੰਧਾਵਾ ਨੇ ਜਿੱਦਾਂ ਭਕਾਈ ਮਾਰੀ ਹੈ, ਓਦਾਂ ਉਹਨੇ ਕੋਈ ਭਕਾਈ ਨਹੀਂ ਮਾਰੀ। ਸੋ ਮੈਨੂੰ ਇੰਨਾ ਹੀ ਲੱਗਦਾ।
ਔਰ ਗਾਣਾ ਗੁਰੂ ਰੰਧਾਵਾ ਨੇ, ਤੇ ਫਿਰ ਪਾਕਿਸਤਾਨੀ ਤੁਹਾਡੇ ਦੋਸਤ ਕੀ ਕਹਿ ਰਹੇ ਨੇ ਉਹਦੇ ਰਿਸਪੌਂਸ ਤੇ?
ਕਿਹੜਾ ਗਾਣਾ ਉਹਨੇ ਕੱਢਿਆ ਹੁਣ?
ਲੱਗਦੀ, ਇੱਕ ਗਾਣਾ ਕੱਢਿਆ ਸੀ ਨਾ ਪਹਿਲਾਂ, ਲੱਗਦੀ ਲਾਹੌਰ ਦੀ।
ਲੱਗਦੀ ਲਾਹੌਰ ਦੀ ਆ, ਯਾ ਉਹਦਾ ਤਾਂ ਕਹਿ ਰਹੇ ਕਿ ਤੂੰ ਜਿੰਨੀ ਖੱਟਣੀ ਸੀ ਲਾਹੌਰ ਦੀ ਖੱਟ ਲਈ, ਖੱਟੀ ਖਾ ਲਈ, ਸਾਰਾ ਕੁਝ ਕਰ ਲਿਆ, now you are abusing Lahore. ਹੁਣ ਤਾਂ ਮਤਲਬ ਗੁਰੂ ਰੰਧਾਵਾ ਦਾ ਤਾਂ ਵੈਸੇ ਵੀ ਉਹ ਵੈਸੇ ਬਾਲੀਵੁੱਡ ਵਾਲਿਆਂ ਦਾ ਹੀ ਹੋ ਗਿਆ ਸੀ, ਤਾਂ ਏਦਾਂ ਵੀ ਪੰਜਾਬ 'ਚ ਉਹਨੂੰ ਕੋਈ ਸੁਣਦਾ ਨਹੀਂ। Lahore was a good song, ਚੱਲਿਆ ਵੀ ਸੀ ਬਾਹਰ, ਲਾਹੌਰ 'ਚ ਬਹੁਤ ਚੱਲਿਆ ਉਹ ਗਾਣਾ, ਬਟ ਹੁਣ
ਲਾਹੌਰਨਾਂ ਵੀ ਮਿਲੀਆਂ ਨੇ ਜਿਨ੍ਹਾਂ ਨੇ ਇਹ ਦੇਖੀ ਹੈ ਫਿਲਮ?
ਸੌਰੀ?
ਮੈਂ ਕਿਹਾ ਤੁਹਾਨੂੰ ਲਾਹੌਰਨਾਂ ਵੀ ਮਿਲੀਆਂ ਨੇ ਕੋਈ ਜਿਨ੍ਹਾਂ ਨੇ ਫਿਲਮ ਦੇਖੀ ਹੈ?
ਲਾਹੌਰਨਾਂ ਬਥੇਰੀਆਂ ਨੇ ਦੇਖੀ ਹੈ ਫਿਲਮ। ਲਾਹੌਰਨਾਂ ਜਿਹੜੇ ਫੀਮੇਲ ਲਾਈਕ ਲਾਹੌਰਨ ਜਿਹੜੀਆਂ ਉੱਥੇ ਰਹਿੰਦੀਆਂ ਨੇ, ਲਾਹੌਰ ਰਹਿੰਦੀਆਂ ਨੇ, ਉਹਨਾਂ ਨੇ ਵੀ ਉੱਥੇ ਜਾ ਕੇ ਦੇਖੀਆਂ ਨੇ, ਦੇਖੀ ਹੈ ਮੂਵੀਜ਼ ਇੱਥੇ ਜਿਹੜੀ ਲਾਹੌਰਨਾਂ ਨੇ ਦੇਖੀਆਂ ਹੈਗੀਆਂ।
ਅੱਛਾ, ਤੇ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਪਾਕਿਸਤਾਨੀ ਪੰਜਾਬੀ ਨੇ, ਉਹਨਾਂ ਦਾ ਰਿਸਪੌਂਸ ਕਿਉਂ ਹੈ ਵੀ ਇਹ ਫਿਲਮ ਇੰਡੀਆ 'ਚ ਨਹੀਂ ਚੱਲੀ ਤਾਂ ਕਰਕੇ ਜਾਂ ਅਦਰਵਾਈਜ਼?
ਨਹੀਂ, I think Pakistani Punjabis, they love Diljit. Diljit the next level stardom ਹੈ। ਮਤਲਬ ਇੱਕ ਤਾਂ ਸਿੱਧੂ ਮੂਸੇਵਾਲੇ ਦਾ ਸੀਗਾ, ਹੁਣ ਵੀ ਹੈ ਸਿੱਧੂ ਮੂਸੇਵਾਲੇ ਦਾ, ਐਂਡ ਦਿਲਜੀਤ ਦਾ ਬਹੁਤ ਸਟਾਰਡਮ ਹੈ। ਮੈਂ I have not found any Pakistani Punjabi ਜਿਹੜਾ ਕਹਿੰਦਾ ਹੈ ਕਿ ਮੈਨੂੰ ਦਿਲਜੀਤ ਭੈੜਾ ਲੱਗਦਾ ਹੈ, ਮੈਂ ਦਿਲਜੀਤ ਨੂੰ ਨਹੀਂ ਦੇਖਣਾ। ਸਾਰੇ ਬਹੁਤ ਪਿਆਰ ਕਰਦੇ ਦਿਲਜੀਤ ਨੂੰ। ਸੋ ਕੰਟਰੋਵਰਸੀ ਨੂੰ ਛਿੱਕੇ ਰੱਖ ਦਈਏ, ਉਹ ਦਿਲਜੀਤ ਕਰਕੇ ਉਹ ਦੇਖਣਗੇ, ਪਲੱਸ ਇੱਕ ਹਾਨੀਆ ਦਾ ਇੱਕ ਐਡਿਡ ਫੈਕਟਰ, ਪਲੱਸ ਹਾਨੀਆ ਜਦ ਜਿਨ੍ਹਾਂ ਨੇ ਵੀ ਦੇਖਿਆ, ਉਹਨਾਂ ਨੇ ਹਾਨੀਆ ਦੇ ਰੋਲ ਨੂੰ ਇੰਨਾ ਪਸੰਦ ਕੀਤਾ ਕਿ ਵਰਡ ਆਫ ਮਾਊਥ ਨਾਲ ਪਲੱਸ ਪ੍ਰਮੋਸ਼ਨ ਨਾਲ ਗੱਲ ਜਿਹੜੀ ਗਾਂਹ ਦੀ ਗਾਂਹ ਵੱਧਦੀ ਗਈ।
ਤਾਂ ਇਹਦੇ ਵਿੱਚ ਜਿਹੜਾ ਮਸਲਾ ਜਿਹਦੇ ਕਰਕੇ ਸਾਰਾ ਕਜ਼ੀਆ ਖੜਾ ਹੋਇਆ ਸੀ, ਉਹ ਸੀਗਾ ਜਿਹੜਾ ਪਹਿਲਗਾਮ ਟੈਰਰ ਅਟੈਕ ਹੋਇਆ ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਰੇਸ਼ਨ ਸਿੰਦੂਰ ਹੋਇਆ, ਤੇ ਉਸ ਦੇ ਉੱਤੇ ਜਿਹੜੇ ਰਿਐਕਸ਼ਨ ਆਏ ਪਾਕਿਸਤਾਨੀ ਅਦਾਕਾਰਾਂ ਦੇ, ਇੱਕ ਜਿਹੜੇ ਮਿਸਟਰ ਠਾਕੁਰ ਨੇ ਉਹਨਾਂ ਦਾ ਇੱਕ ਸਟੇਟਮੈਂਟ ਆਇਆ ਸੀ, ਤੇ ਫਿਰ ਇਹ ਜਿਹੜੀ ਹਾਨੀਆ ਆਮੀਰ ਹੈ ਇਹਦਾ ਵੀ ਇੱਕ ਫੇਸਬੁੱਕ ਦੇ ਉੱਤੇ ਜਾਂ ਇੰਸਟਾਗ੍ਰਾਮ ਤੇ ਪੋਸਟ ਸੀਗਾ ਜਿਹਦੇ ਵਿੱਚ ਉਹਨਾਂ ਨੇ ਕੰਡੈਮ ਕੀਤਾ ਸੀ ਇੰਡੀਅਨ ਆਰਮੀ ਦੇ ਐਕਸ਼ਨ ਨੂੰ। ਇਹ ਸਾਰੇ ਜਿਹੜੇ ਨੁਕਤੇ ਨੇ, ਇਸ ਦੇ ਉੱਤੇ ਜਿਹੜੇ ਪਾਕਿਸਤਾਨੀ ਪੰਜਾਬੀ ਨੇ ਜਾਂ ਹੋਰ ਪੰਜਾਬੀ ਜਿਹੜੇ ਇੱਥੇ ਵਸਦੇ ਨੇ, ਉਹਨਾਂ ਦਾ ਕੀ ਕਹਿਣਾ ਜੇ ਤੁਹਾਡੀ ਕੋਈ ਡਿਸਕਸ਼ਨ ਹੋਈ ਹੈ?
ਮੇਰੀ ਹੋਈ ਹੈ ਬਿਲਕੁਲ। ਮੇਰੇ not just Punjabi, ਮੇਰੇ ਪਾਕਿਸਤਾਨੀ ਫਰੈਂਡ ਜਿਹੜੇ ਨਾਨ ਪੰਜਾਬੀ ਨੇ, ਬਟ ਉਹ ਪੰਜਾਬੀਆਂ ਲਈ, ਮਤਲਬ they like Punjabi music and Punjabi songs. ਤੇ ਐਂਡ ਆਲਸੋ ਥੋੜਾ ਜਿਹਾ ਪਤਾ ਨਹੀਂ ਕੰਟਰੋਵਰਸ਼ੀਅਲ ਹੋ ਸਕਦਾ, ਪਰ ਮੈਂ ਸੋਚਦੀ ਹਾਂ ਕਿ ਪਹਿਲਾਂ ਤਾਂ ਹਾਨੀਆ ਨੇ ਫਸਟ ਆਫ ਆਲ ਉਹਨੇ ਪਹਿਲਗਾਮ ਅਟੈਕ ਨੂੰ ਕੰਡੈਮ ਕੀਤਾ ਸੀ, ਉਹਨੇ ਉਹਦਾ ਬਿਲਕੁਲ ਸਪੋਰਟ ਨਹੀਂ ਕੀਤਾ ਸੀਗਾ। ਜੇ ਤੁਸੀਂ ਹਾਨੀਆ ਦੇ ਪੋਸਟ ਦੇਖੋ, ਉਹਨੇ ਪਹਿਲਗਾਮ ਅਟੈਕ ਨੂੰ ਗਲਤ ਗਲਤ ਕਿਹਾ ਸੀਗਾ, ਜਿਹੜਾ ਪਹਿਲਗਾਮ 'ਚ ਟੈਰਰ ਅਟੈਕ। ਦੂਜੀ ਗੱਲ, ਜਦ ਇੰਡੀਅਨ ਫੋਰਸਿਸ ਵੜ ਗਈ ਪਾਕਿਸਤਾਨ ਤੇ ਤੁਸੀਂ what were you expecting Hania to say? She said it's a cowardly attack. ਤੁਸੀਂ ਕੀ ਕਹਿੰਦੇ ਕਿ ਉਹ ਕੀ ਕਹਤੀ, "भारतीय सेना आगे बढ़ो, हम तुम्हारे साथ हैं"? ਇਹ ਤੁਸੀਂ ਐਕਸਪੈਕਟ ਕਰ ਰਹੇ?
ਇਹ ਕਹਿ ਰਹੇ ਨੇ ਵੀ ਉਹ ਚੁੱਪ ਵੀ ਰਹਿ ਸਕਦੇ ਸੀ, ਮਤਲਬ ਕਿ ਉਹ ਖਾਮੋਸ਼ ਰਹਿ ਸਕਦੇ ਸੀ, ਕਿਉਂਕਿ ਜੇ ਆਪਾਂ ਰੀਅਲ ਪੋਲਿਟਿਕਸ ਦੇਖੀਏ ਕਿ ਜੇ ਤੁਸੀਂ ਇਦਾਂ ਬੋਲਦੇ ਹੋ ਤਾਂ ਕੱਲ ਨੂੰ ਦਲਜੀਤ ਨੂੰ ਤਾਂ ਇਸ਼ੂ ਹੋ ਸਕਦਾ ਨਾ ਕੱਲ ਨੂੰ, ਮਤਲਬ ਕਿ ਸਾਰਾ ਇਸ਼ੂ ਬਣਿਆ ਵੀ ਤਾਂ ਹੀ ਸੀ
ਮੈਨੂੰ ਲੱਗਦਾ ਉਹਨੇ ਸਿਰਫ ਕਾਵਰਡਲੀ ਕਿਹਾ ਹੈ ਕਿ it was a cowardly attack, ਤੇ ਉਹਨੇ ਨਾਲ ਦੀ ਨਾਲ ਸਿਵਿਲੀਅਨਸ ਦੇ ਜਿਹੜੀਆਂ ਡੈਥਸ ਹੋਈਆਂ ਨੇ, ਉਹਦੇ ਬਾਰੇ ਵੀ ਗੱਲ ਕੀਤੀ। I think that's enough, ਕਿਉਂਕਿ ਸਾਡੇ ਪਾਸੇ ਵੀ ਜਿਹੜੇ ਸੂਝਵਾਨ ਐਕਟਰ ਸੀਗੇ, ਉਹਨਾਂ ਨੇ ਵੀ ਇਹੀ ਗੱਲ ਕੀਤੀ ਸੀ। ਹੁਣ ਤੁਸੀਂ ਦਲਜੀਤ ਦਾ ਵੀ ਜੇ ਦੇਖੋ ਤਾਂ ਹੀ ਸ਼ੇਅਰਡ, ਮੈਂ ਫੋਲੋ ਕਰੀ ਸੀ ਉਸ ਟਾਈਮ, ਉਹਨੇ ਇੱਕ ਤਾਂ ਪ੍ਰੇਅਰ ਫਾਰ ਪੀਸ ਜਿਹੜੀ ਅਕਾਲ ਤਖਤ ਤੇ ਹੋਈ ਸੀ, ਉਹ ਸ਼ੇਅਰ ਕੀਤੀ ਸੀ। ਦੂਜਾ ਉਹਨੇ ਗਾਈਡਲਾਈਨ ਸ਼ੇਅਰ ਕੀਤੀ ਸੀ ਪੰਜਾਬ ਪੁਲਿਸ ਦੀ ਕਿ ਕਿੱਥੇ ਕਿੱਥੇ ਬਲੈਕ ਆਊਟ ਹੈ। Okay, other than that, if they were expecting ਕਿ ਨਾ ਹਾਨੀਆ ਜਾਂ ਦਲਜੀਤ ਏਦਾਂ ਸ਼ੇਅਰ ਕਰੂਗਾ ਕਿ ਪਾਕਿਸਤਾਨ ਨੂੰ ਤਬਾਹ ਕਰ ਦੋ, ਮਾਰ ਦੋ, ਨਾ ਹਾਨੀਆ ਨੇ ਸ਼ੇਅਰ ਕੀਤਾ ਕਿ ਇੰਡੀਅਨਸ ਨੂੰ ਤਬਾਹ ਕਰ ਦੋ, ਨਾ ਦਲਜੀਤ ਨੇ ਕੋਈ ਵਾਰ ਮੌਂਗਰਿੰਗ ਕੀਤੀ ਹੈ। ਵਾਰ ਮੌਂਗਰਿੰਗ ਕਿਸੇ ਕਿਸੇ ਨੇ ਕੀਤੀ ਹੈ। ਇੱਕ ਜਿੱਦਾਂ ਰਵੀ ਕਿਸ਼ਨ ਦਾ ਮੈਂ ਤੁਹਾਨੂੰ ਨਾਂ ਲਿਆ ਸੀ, ਉਹਨਾਂ ਨੇ ਵਾਰ ਮੌਂਗਰਿੰਗ ਕੀਤੀ ਹੈ। There were certain actors ਜਿਨ੍ਹਾਂ ਨੇ ਹਾਨੀਆ ਦਾ ਨਾਂ ਯੂਜ਼ ਕੀਤਾ ਕਿ ਹਾਨੀਆ ਹੈ ਕੌਣ, ਮੈਂ ਹੂੰ। ਐਗਜ਼ਾਮਪਲ ਵਾਮਿਕਾ, ਉਹਨੇ ਏਦਾਂ ਇੱਕ ਪੋਸਟ ਪਾਈ ਸੀ, "ਹਾਨੀਆ ਹੂ", ਰਾਈਟ? ਤੋ ਮਤਲਬ ਤੁਹਾਨੂੰ ਉਸ ਕੁੜੀ ਦਾ ਨਾਂ ਲੈ ਕੇ ਫੇਮ ਤੁਸੀਂ ਹਾਸਿਲ ਕਰਨਾ ਚਾਹ ਰਹੇ ਹੋ, ਤਾਂ ਤੁਸੀਂ ਆਪ ਸੋਚ ਲਓ ਕਿ ਅਗਲੀ ਆਲਰੇਡੀ ਕਿੰਨੀ ਫੇਮਸ।
ਤਾਂ ਇਹਦੇ ਵਿੱਚ ਹੁਣ ਇੰਨੇ ਵੱਡੇ ਸਟਾਰ ਨੇ ਦਲਜੀਤ, ਫਿਰ ਉਸ ਦੇ ਉੱਤੇ ਬੀਜੇਪੀ ਨੇ ਵੀ ਉਹਨਾਂ ਨੂੰ ਨੈਸ਼ਨਲ ਐਸੈਟ ਵੀ ਕਿਹਾ ਕਿ ਵੀ ਉਹ ਸਾਡੇ ਨੈਸ਼ਨਲ ਐਸੈਟ ਨੇ। ਤਾਂ ਰਿਸਪੌਂਸ ਆਏ ਨੇ ਇੰਡੀਆ ਦੇ ਵਿੱਚ ਜਿੱਦਾਂ ਦਾ ਵੀ ਉਹਨਾਂ ਨੂੰ ਸਿਕਿਉਰ ਕੀਤਾ ਗਿਆ, ਇਸ ਗੱਲ ਨੂੰ ਲੈ ਕੇ ਪਾਕਿਸਤਾਨ ਦੇ ਜਿਹੜੇ ਤੁਹਾਡੇ ਦੋਸਤ ਨੇ ਜਾਂ ਇੱਥੇ ਜਿਹੜੇ ਲੋਕ ਨੇ ਪੰਜਾਬੀ, ਭਾਵੇਂ ਸਿੱਖ ਪੰਜਾਬੀ ਜਾਂ ਹਿੰਦੂ ਪੰਜਾਬੀ ਜਿਹੜੇ ਇੱਥੋਂ, ਉਹ ਕੀ ਇਹਨੂੰ ਰਿਸਪੌਂਡ ਕਰ ਰਹੇ ਆ, ਕਿੱਦਾਂ ਦੇਖ ਰਹੇ ਆ ਸਾਰੀ ਸਥਿਤੀ ਨੂੰ?
ਕਿ ਦਿਲਜੀਤ ਨੂੰ ਜਿੱਦਾਂ ਬੀਜੇਪੀ ਦਾ ਸਪੋਰਟ ਮਿਲ ਰਿਹਾ ਉਹਦਾ?
ਬੀਜੇਪੀ ਨਹੀਂ, ਜਿਸ ਢੰਗ ਦੇ ਨਾਲ ਉਹਨੂੰ ਟਾਰਗੇਟ ਵੀ ਕੀਤਾ ਗਿਆ ਸਿਰਫ ਇੱਕ ਗੱਲ ਕਰਕੇ ਕਿ ਮੰਨ ਲਓ ਵੀ ਇੱਕ ਐਕਟ੍ਰੈਸ ਹੈ, ਜੇ ਉਹ ਆ ਵੀ ਗਈ, ਇਹਦੇ ਨਾਲ ਕਿੰਨਾ ਕੁ ਫਰਕ ਪੈ ਜਾਊਗਾ, ਤਾਂ ਉਹ ਜਿਹੜਾ ਸਾਰਾ ਰਿਸਪੌਂਸ ਹੈ ਵੀ ਇੰਨਾ ਹੌਸਟਾਈਲ ਰਿਸਪੌਂਸ ਹੈ ਜਿਹੜਾ ਇਸ ਕਿਸਮ ਦਾ ਗਲੋਬਲ ਸਟਾਰ ਹੈ ਬੰਦਾ, ਉਸ ਦੇ ਉੱਤੇ ਲੋਕਾਂ ਦਾ ਕੀ ਕਹਿਣਾ ਹੈ ਕਿ ਇਦਾਂ ਕਿਉਂ ਹੈ ਇੰਡੀਆ ਜਾਂ ਇਦਾਂ ਹੋ ਰਿਹਾ, ਇਹਦੇ ਤੇ ਉਹਨਾਂ ਦੀ ਕੀ ਕਮੈਂਟਰੀ?
ਮਤਲਬ ਮੈਂ ਤਾਂ ਜਿੱਥੇ ਤੱਕ ਦੇਖਿਆ ਹੈ ਕਿ ਬਹੁਤ ਲੋਕੀ ਇਹ ਕਹਿ ਰਹੇ ਕਿ even my friends ਜਿਨ੍ਹਾਂ ਦਾ during Operation Sindoor, not friends but acquaintances, ਜਿਨ੍ਹਾਂ ਦਾ ਡਿਊਰਿੰਗ ਆਪਰੇਸ਼ਨ ਸਿੰਦੂਰ ਥੋੜਾ ਐਂਟਾਈ ਪਾਕਿਸਤਾਨ ਸਟੈਂਡ ਹੋ ਗਿਆ ਸੀਗਾ, ਬਟ ਉਹ ਵੀ ਕਹਿ ਰਹੇ ਕਿ ਮੂਵੀ ਨੂੰ ਰਿਲੀਜ਼ ਹੋਣ ਦੇਣਾ ਚਾਹੀਦਾ ਸੀ, because Daljit ਦੀ ਤਾਂ ਕੋਈ ਇਸ ਤੇ ਗਲਤੀ ਹੈ ਨਹੀਂ, and I'm talking about Indians here, ਕਿ ਦਿਲਜੀਤ ਦੀ ਤਾਂ ਕੋਈ ਗਲਤੀ ਹੈ ਨਹੀਂ ਹੁਣ, because Daljit ਨੇ ਤਾਂ ਕਈ ਵਾਰੀ ਕਈ ਪਲੇਟਫਾਰਮ ਤੇ ਵੀ ਇਹ ਕਲੀਅਰ ਕੀਤਾ ਹੈ ਕਿ ਮੂਵੀ ਦੀ ਸ਼ੂਟਿੰਗ ਪਹਿਲਗਾਮ ਤੋਂ ਪਹਿਲਾਂ ਹੋ ਗਈ ਸੀ। ਉਸ ਟਾਈਮ ਇਹ ਕਿਸੇ ਨੂੰ ਇਹ ਅੰਦੇਸ਼ਾ ਨਹੀਂ ਸੀਗਾ ਕਿ ਐਦਾਂ ਦਾ ਕੁਝ ਹੋ ਜਾਊਗਾ ਆਬਵੀਅਸਲੀ, ਐਂਡ ਉਸ ਤੋਂ ਬਾਅਦ ਫਿਰ ਆਪਰੇਸ਼ਨ ਸਿੰਦੂਰ ਹੋਏਗਾ, ਕਿਸੇ ਨੂੰ ਨਹੀਂ ਪਤਾ ਸੀ। ਸੋ they are like ਕਿ ਇਸ ਤੇ ਇੱਕ ਕੁੜੀ ਪਿੱਛੇ ਤੁਸੀਂ ਯਾਰ ਪੂਰੀ ਮੂਵੀ ਰਿਲੀਜ਼ ਨਹੀਂ ਹੋਣ ਦੇ ਰਹੇ ਹੋ, ਨੁਕਸਾਨ ਤਾਂ ਜਿਹੜਾ ਇੰਡੀਅਨ ਡਾਇਰੈਕਟਰ, ਇੰਡੀਅਨ ਪ੍ਰੋਡਿਊਸਰ ਦਾ ਹੀ ਹੋ ਰਿਹਾ ਹੈ ਇੱਥੇ ਜੇ ਰਿਲੀਜ਼ ਨਹੀਂ ਹੋ ਰਹੀ ਮੂਵੀ। ਉਸ ਤੋਂ ਬਾਅਦ ਵੀ ਸਭ ਤੋਂ ਮਾੜੀ ਗੱਲ ਇਹ ਹੈ ਕਿ ਇਹਨਾਂ ਨੇ, Diljit and the producer director, they respected the sentiments of Indians and they said ਕਿ ਚਲੋ ਅਸੀਂ ਇੱਥੇ ਨਹੀਂ ਰਿਲੀਜ਼ ਕਰਾਂਗੇ, ਬਾਹਰ ਕਰ ਲਾਂਗੇ। ਉਸ ਤੋਂ ਬਾਅਦ ਵੀ ਤੁਸੀਂ ਬੋਲੀ ਜਾ ਰਹੇ ਹੋ ਕਿ ਇਹ ਟੈਰਰਿਸਟ ਹੈ ਤੇ ਖਾਲਿਸਤਾਨੀ ਹੈ ਜਿਹੜੇ ਦੇਖਣ ਜਾ ਰਹੇ ਤੇ, ਆਈ ਮੀਨ, ਵਾਈ?
ਸਹੀ ਸਹੀ। ਤਾਂ ਇਹਦੇ ਵਿੱਚ ਹੁਣ ਜਿਹੜਾ ਇਹ ਮਤਲਬ ਕਿ ਇਸ ਤੋਂ ਬਾਅਦ ਹੁਣ ਕਾਫੀ ਗੱਲ ਆ ਰਹੀ ਹੈ ਕਿ ਚੱਲ ਮੇਰਾ ਪੁੱਤ ਜਿਹੜੀ ਫਿਲਮ ਇੱਥੇ ਹੀ ਸ਼ੂਟ ਹੋਈ ਆ, ਉਹਦੀਆਂ ਵੀ ਪਹਿਲਾਂ ਸੀਕੁਅਲਸ ਆ ਚੁੱਕੀਆਂ ਨੇ, ਹੁਣ ਉਹ ਬਣ ਕੇ ਤਿਆਰ ਹੋ ਗਈ ਹੈ। ਹੁਣ ਉਹਨਾਂ ਨੇ ਵੀ ਕਹਿਤਾ ਕਿ ਇਹ ਫਿਲਮ ਰਿਲੀਜ਼ ਸਰਦਾਰ ਜੀ 3 ਤੋਂ ਬਾਅਦ ਵੀ ਅਸੀਂ ਵੀ ਬਾਹਰ ਰਿਲੀਜ਼ ਕਰਾਂਗੇ। ਤੇ ਤੁਹਾਨੂੰ ਲੱਗਦਾ ਵੀ ਇਹ ਜਿਹੜੀ ਇਹਨੂੰ ਸਕਸੈਸ ਮਿਲੀ ਹੈ, ਜਿਸ ਢੰਗ ਦਾ ਦਬਾਅ ਉਹਨਾਂ ਨੇ ਨਹੀਂ ਮੰਨਿਆ, ਜਿਹਨਾਂ ਨੇ ਓਵਰਸੀਜ਼ ਰਿਲੀਜ਼ ਕਰਕੇ ਇੱਕ ਸਕਸੈਸ ਲੈ ਲਈ ਇੱਕ ਪੰਜਾਬੀ ਫਿਲਮ ਦੀ, ਤਾਂ ਇਹਦੇ ਨਾਲ ਜਿਹੜੀਆਂ ਅਗਲੀਆਂ ਪੰਜਾਬੀ ਫਿਲਮ ਨੇ ਜਾਂ ਜਿਹੜਾ ਅਗਲਾ ਇੱਕ ਰਸਤਾ ਹੈਗਾ, ਜੋ ਇੱਕ ਥ੍ਰੈਟਨਿੰਗ ਹੁੰਦੀ ਹੈ ਇੰਡੀਆ ਵੱਲੋਂ ਜਾਂ ਪਾਕਿਸਤਾਨ ਵੱਲੋਂ ਫਿਲਮਾਂ ਨੂੰ ਲੈ ਕੇ, ਉਹ ਥ੍ਰੈਟਨਿੰਗ ਦਾ ਹੁਣ ਇੱਕ ਰਸਤਾ ਖੁੱਲ ਗਿਆ ਕਿ ਓਵਰਸੀਜ਼ ਇੱਕ ਚੱਲ ਸਕਦੀਆਂ ਨੇ ਫਿਲਮਾਂ?
ਯਾ, ਐਂਡ ਇਹਦੇ ਦੋ ਫਾਇਦੇ ਹੋਣਗੇ। ਇੱਕ ਤਾਂ ਜਿਹੜਾ ਬਾਰ-ਬਾਰ ਪੰਜਾਬੀ ਨੂੰ ਬਾਲੀਵੁੱਡ ਨਾਲ ਰਲਾ ਦਿੰਦੇ ਹੈ ਨਾ ਕਿ ਬਾਲੀਵੁੱਡ ਹੈ, ਜਿੱਦਾਂ I remember ਜਦ ਲੌਂਗ ਲਾਚੀ Song ਨਿਕਲਿਆ ਸੀ, it was the first Indian song to reach 1 billion views, and ਕਿਸੇ ਕਿਸੇ ਪਲੇਟਫਾਰਮ 'ਚ ਉਹਨੂੰ ਬਾਲੀਵੁੱਡ Song ਆਖ ਰਹੇ ਸੀ, which is not a Bollywood song. ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਡਿਫਰੈਂਸ ਹੈ ਨਾ, ਕਾਫੀ ਕਲੀਅਰ ਹੋ ਜਾਊਗਾ ਜੇ ਏਦਾਂ ਦੀ ਪਿਕਚਰਾਂ ਬਾਹਰ ਰਿਲੀਜ਼ ਹੋਣਗੀਆਂ। ਇਹ ਕਲੀਅਰ ਹੋ ਜਾਊਗਾ ਕਿ this is a Punjabi picture and not a Bollywood picture, ਜਿਹਨੂੰ ਇੰਟਰਨੈਸ਼ਨਲ ਫੇਮ ਹਾਸਿਲ ਹੋਈ ਹੈ। ਸੋ ਕਰੋ, ਵਧੀਆ। ਇਹਨਾਂ ਨੂੰ ਨਹੀਂ, ਇਹਨਾਂ ਨੂੰ ਕੀ ਪਤਾ ਲੱਗੂਗਾ? ਇਹਨਾਂ ਨੂੰ ਪਤਾ ਲੱਗੂਗਾ ਕਿ ਪੰਜਾਬੀ ਦੀ ਸੌਫਟ ਪਾਵਰ ਕੀ ਹੈ, ਗਲੋਬਲ ਕਿੰਨੀ ਪਾਵਰ ਹੈ। ਇਸ ਤੇ ਇੰਡੀਅਨ ਮੂਵੀ ਸਿਨੇਮਾ ਦਾ ਹੀ ਨੁਕਸਾਨ ਹੈਗਾ, ਹੋਰ ਕਿਸੇ ਦਾ ਨੁਕਸਾਨ।
ਇਹਦੇ ਵਿੱਚ ਜਿਹੜਾ ਇੱਕ ਸਿਨੇਮਾ ਦਾ ਐਂਗਲ ਆ ਗਿਆ ਜਾਂ ਵੱਡੇ ਅਦਾਕਾਰਾਂ ਦਾ ਐਂਗਲ ਆ ਗਿਆ, ਮਤਲਬ ਕਿ ਇਹ ਜਿਹੜੀ ਗਲੋਬਲ ਪਾਵਰ ਹੈਗੀ ਆ ਪੰਜਾਬ ਦੀ, ਸੌਫਟ
ਯਾ।
ਇਹ ਤੁਹਾਨੂੰ ਕਿੰਨੀ ਕੁ ਰੀਅਲ ਲੱਗਦੀ ਹੈ ਜਦੋਂ ਤੁਸੀਂ ਇੱਥੇ ਬਾਹਰ ਬੈਠੇ ਹੋ? ਮਤਲਬ ਕਿ ਇੱਕ ਤਾਂ ਚਲੋ ਇੱਕ ਕਹਿਣ ਦੀ ਗੱਲ ਆ, ਇੱਕ ਤੁਸੀਂ ਮਹਿਸੂਸ ਕੀਤਾ ਉਸ ਗੱਲ ਨੂੰ, ਮਤਲਬ ਕਿ ਜਦੋਂ ਤੁਸੀਂ ਇੱਥੇ ਦੇਖ ਰਹੇ ਹੋ ਜਾਂ ਜਿੰਨਾ
ਯਾ, ਹੁਣ ਤਾਂ ਕਾਫੀ ਹੈ। I think ਪਿਛਲੇ 10-15 ਸਾਲ ਚ ਇੰਨੀ ਨਹੀਂ ਸੀਗੀ, ਹੁਣ ਤਾਂ ਕਾਫੀ ਹੈ। ਪੰਜਾਬੀ ਹੁਣ ਕਾਫੀ ਗਲੋਬਲ ਬ੍ਰਾਂਡ ਬਣ ਗਿਆ, and I'm not saying it's because of Diljit. I think it started way back ਔਰ ਹੌਲੀ ਹੌਲੀ ਕਰਕੇ, I think Punjabi MC ਤੋਂ ਲੈ ਕੇ ਦਲਜੀਤ ਤੱਕ ਪੰਜਾਬੀ ਜਿਹੜੀ
ਜਿਹੜਾ ਇਹ ਇੱਕ ਤਾਂ ਪਾਪੂਲਰ ਮਿਊਜ਼ਿਕ ਦੇ ਵਿੱਚ ਆ ਰਹੇ ਨੇ, ਇਹ ਚਲੋ ਇਹ ਸਾਰੀਆਂ ਚੀਜ਼ਾਂ ਹੈਗੀਆਂ, ਪਰ ਜਿਹੜਾ ਇਹਦੇ ਸੀਰੀਅਸ ਲਿਟਰੇਚਰ ਦੀ ਗੱਲ ਹੈ ਜਾਂ ਜ਼ੁਬਾਨ ਦੀ ਫਰੋਖ ਦੀ ਗੱਲ ਹੈ ਪੰਜਾਬੀ ਜ਼ੁਬਾਨ ਦੇ, ਉਹਦਾ ਵੀ ਕੋਈ ਪੋਸਿਬਿਲਿਟੀ ਤੁਹਾਨੂੰ ਇੱਥੇ ਦਿਖਦੀ ਹੈ ਜਾਂ ਇਹ ਹਜੇ ਪਾਪੂਲਿਸਟ ਫਾਰਮ ਮਿਊਜ਼ਿਕ ਵਗੈਰਾ ਜਾਂ ਫਿਲਮ ਸਿਨੇਮਾ ਦੇ ਵਿੱਚ ਹੀ?
ਨਹੀਂ, ਇੱਥੇ ਹੈ, ਇੱਥੇ ਹੈ। It's gradually it is also increasing. ਦੋ ਤਿੰਨ ਤਾਂ ਮੈਂ ਹੀ ਕਾਨਫਰੰਸਿਸ ਅਟੈਂਡ ਕਰਕੇ ਆ ਗਈ, ਮੈਂ ਹੀ ਉੱਥੇ ਬੋਲ ਕਰ ਆ ਗਈ ਪੰਜਾਬੀ ਉੱਤੇ, and the efforts are being put by people on both sides of the border.
ਤੇ ਇਹਦੇ ਵਿੱਚ
ਔਰ ਇਹ ਵੀ ਗੱਲ ਜਾਇਜ਼ ਹੈਗੀ, ਸੌਰੀ, ਇਹ ਵੀ ਗੱਲ ਜਾਇਜ਼ ਹੈ ਕਿ ਪੰਜਾਬੀ ਜਿਹੜੀ ਫਲਰਿਸ਼ ਕਰਦੀ ਹੈ, ਉਹ ਬਿਨਾਂ ਕਿਸੇ ਸਟੇਟ ਇੰਟਰਵੈਂਸ਼ਨ ਤੋਂ ਕਰਦੀ ਹੈ। ਹਮੇਸ਼ਾ ਉਹ ਬਿਨਾਂ ਸਟੇਟ ਇੰਟਰਵੈਂਸ਼ਨ ਤੋਂ ਹੀ ਕਰਦੀ ਹੈ।
ਯਾ।
ਸਾਊਥ ਇੰਡੀਅਨ ਦਾ ਮੰਨਿਆ ਜਾਂਦਾ, ਤੁਸੀਂ ਆਰਟੀਕਲ ਵੀ ਲਿਖਿਆ ਸੀ ਪਿੱਛੇ, ਮਤਲਬ ਕਿ ਇੱਕ ਸਾਊਥ ਇੰਡੀਅਨ ਦਾ ਲੱਗਿਆ ਜਾਂਦਾ ਵੀ ਬਹੁਤ ਜ਼ਿਆਦਾ ਲੈਂਗੁਏਜ ਨੂੰ ਲੈ ਕੇ ਉਹਨਾਂ ਦਾ ਜ਼ਿਆਦਾ ਇੱਕ ਐਕਟਿਵਿਜ਼ਮ ਰਹਿੰਦਾ, ਤੇ ਇਸ ਸਾਰੀ ਕੰਟਰੋਵਰਸੀ ਦੇ ਵਿੱਚ ਤੁਹਾਨੂੰ ਕਿਸੇ ਸਾਊਥ ਇੰਡੀਅਨ ਨੂੰ ਮਿਲਣ ਦਾ ਵੀ ਮੌਕਾ ਮਿਲਿਆ? ਉਹਦਾ ਕੋਈ ਵਿਊ ਇਸ ਮਸਲੇ ਤੇ ਆਇਆ ਹੋਵੇ?
ਮੈਂ ਮੋਸਟਲੀ ਤਮਿਲੀਅਨਸ ਨੂੰ ਸਾਈਟ ਕਰਦੀ ਹਾਂ, ਬਟ ਹਾਂ, ਇੱਥੇ ਮੈਂ ਮਿਲੀ ਸੀ ਐਕਚੁਅਲੀ ਤਮਿਲੀਅਨ ਨੂੰ, ਪਰ ਮੈਂ ਜ਼ਿਆਦਾ ਇਸ ਬਾਰੇ ਗੱਲ ਨਹੀਂ ਕੀਤੀ, ਬਟ ਹਾਂ, ਮਿਲੀ ਹਾਂ ਮੈਂ ਐਂਡ ਲੈਂਗੁਏਜਸ ਬਾਰੇ ਮੈਂ ਗੱਲ ਜ਼ਰੂਰ ਕੀਤੀ ਹੈ and they definitely they agree ਕਿ ਜਿਹੜੀ ਤੁਸੀਂ ਗੱਲ ਕੀਤੀ ਸੀ ਉਹ ਮੈਂ ਵੀ ਇੱਕ, ਇਨਫੈਕਟ ਮੈਂ ਤੁਹਾਨੂੰ ਇੱਕ ਵਾਕਿਆ ਦੱਸਦੀ ਹਾਂ। ਮੈਂ ਜਦ ਪੰਜਾਬੀ ਬਾਰੇ ਗੱਲ ਕਰੀ ਸੀ ਨਾ, ਮੈਂ ਹਰਿਆਣਵੀ ਦਾ ਐਗਜ਼ਾਮਪਲ ਲਿਆ ਸੀਗਾ ਕਿ ਹਰਿਆਣਵੀ ਆਪਣੀ ਸਕ੍ਰਿਪਟ ਨਾ ਹੋਣ ਕਰਕੇ ਉਹ ਮਾਰ ਖਾਂਦੀ ਪਈ ਹੈ, ਰਾਈਟ? ਸੋ ਇੱਕ ਆਏ ਸੀ ਮੇਰੇ ਕੋਲ, ਕਹਿੰਦੇ ਕਿ ਨਹੀਂ ਨਹੀਂ, ਹਰਿਆਣਵੀ ਜਿਹੜੀ ਹੈ ਨਾ ਉਹ ਪਪੂਲਰ ਕਲਚਰ ਵਿੱਚ ਫਲਰਿਸ਼ ਕਰਦੀ ਪਈ ਹੈ। ਤਾਂ ਮੈਂ ਕਿਹਾ ਕਿ ਜ਼ਬਾਨ ਨਾ ਪਪੂਲਰ ਕਲਚਰ ਨਾਲ ਨਹੀਂ ਤਰੱਕੀ ਕਰਦੀ, popular culture is just one aspect, but ਜਦ ਤੱਕ ਉਸ ਤੇ ਰਿਟਨ ਵਰਕ ਪ੍ਰੋਡਿਊਸ ਨਹੀਂ ਹੋਏਗਾ, ਜ਼ਬਾਨ ਅਲਟੀਮੇਟਲੀ ਮਰ ਜੂਗੀ, ਉਹ ਨਹੀਂ ਰਹਿ ਪਾਊਗੀ, ਨਹੀਂ ਸਰਵਾਈਵ ਕਰ ਪਾਊਗੀ। So that Tamil woman, she agreed with me. She said ਕਿ ਹਾਂ, ਕਿਉਂਕਿ ਤਮਿਲ ਜਿਹੜੀ ਲੈਂਗੁਏਜ ਹੈ ਨਾ, ਬਹੁਤ ਲਿੰਗੁਇਸਟਿਕ ਪਿਊਰਿਜ਼ਮ ਦਾ ਵੀ ਮੂਵਮੈਂਟ ਚੱਲਿਆ ਸੀਗਾ ਕਿ ਅਸੀਂ ਲੋਨ ਵਰਡਸ ਨਹੀਂ ਲੈਣੇ, ਖਾਸ ਕਰਕੇ ਡੋਮੀਨੈਂਟ ਲੈਂਗੁਏਜ ਤੇ। ਜਿੱਦਾਂ ਪੰਜਾਬ 'ਚ Hindi is the dominant language, ਤਾਂ ਉਸ ਕਰਕੇ ਤਮਿਲਨਾਡੂ 'ਚ ਬਹੁਤ ਇੱਕ ਅੰਨਾਮਲਾਈ ਦੀ ਕਿਤਾਬ ਹੈਗੀ, ਉਸ 'ਚ ਉਹਨਾਂ ਨੇ ਪੂਰਾ ਤਮਿਲ ਲੈਂਗੁਏਜ ਦਾ ਪਿਊਰਿਸਟਿਕ ਮੂਵਮੈਂਟ ਬਾਰੇ ਜ਼ਿਕਰ ਕੀਤਾ ਹੈ। ਸੋ ਯਾ, ਤਾਂ ਮੇਰੀ ਬਹੁਤ ਡਿਸਕਸ਼ਨ ਨਹੀਂ ਹੋਈ, ਬਟ ਇਹ ਗੱਲ ਉਹਨਾਂ ਨੇ ਵੀ ਅਗਰੀ ਕੀਤੀ ਸੀ ਇਸ ਗੱਲ ਤੇ, ਉਹ ਵੀ ਮੁਨਕਰ ਨਹੀਂ ਹੋਏ ਸੀ।
ਤੇ ਫਿਰ ਆਉਣ ਵਾਲੇ ਦਿਨਾਂ 'ਚ ਤੁਸੀਂ ਕੋਈ ਪੰਜਾਬੀਆਂ ਦੀ ਇੱਥੇ ਡਿਸਕਸ਼ਨ ਕਰਾ ਰਹੇ ਹੋ ਸਰਦਾਰ ਜੀ ਮੂਵੀ ਦੇ ਐਪੀਸੋਡ ਤੇ ਸਾਰੇ ਤੇ ਲਹਿੰਦੇ ਤੇ ਚੜ੍ਹਦੇ ਪੰਜਾਬੀ ਇਕੱਠੇ ਹੋ ਕੇ?
ਕਰ ਸਕਦੇ ਆ, ਕਰ ਸਕਦੇ ਆ। ਠੀਕ ਹੈ, ਮੈਂ ਰੱਖਦੀ ਹਾਂ ਇਹਨੂੰ ਪਾਈਪਲਾਈਨ 'ਚ।
ਠੀਕ ਹੈ। ਮੈਂ ਲਾਸਟ ਤੇ ਤੁਹਾਨੂੰ ਇਹ ਪੁੱਛਣਾ ਕਿ ਇਹ ਸਾਰੇ ਐਪੀਸੋਡ ਦੇ ਵਿੱਚ ਤੁਸੀਂ ਫਿਲਮ ਵੀ ਦੇਖ ਲਈ, ਸਾਰਾ ਕੁਝ ਦੇਖ ਲਿਆ ਤੇ ਸਾਰਾ ਹੁਣ ਹੋ ਗਿਆ ਇੱਕ, ਇਹਦੇ ਸਬਕ ਕੀ ਨੇ ਫਿਊਚਰ ਵਾਸਤੇ?
ਫਿਊਚਰ ਵਾਸਤੇ ਤਾਂ ਮਤਲਬ ਇੰਡੀਅਨ ਸਟੇਟ ਲਈ ਤਾਂ ਇਹੀ ਹੈਗਾ ਕਿ ਸੈਂਸਰਸ਼ਿਪ ਡਸ not work, ਤੇ ਚੁੱਪ ਕਰਕੇ ਇੱਕ ਤਾਂ ਇਹ ਤਾਂ ਮੂਵੀ ਤਾਂ ਤੁਹਾਨੂੰ ਰਿਲੀਜ਼ ਕਰਾਣੀ ਚਾਹੀਦੀ ਸੀ, ਪਰ ਤੁਹਾਨੂੰ ਨਾਲ ਦੀ ਨਾਲ ਪੰਜਾਬ 95 ਵੀ ਰਿਲੀਜ਼ ਕਰਾਣੀ ਚਾਹੀਦੀ। ਉਹਦਾ ਤਾਂ ਕੋਈ ਸੈਂਸ ਨਹੀਂ, ਉਸ 'ਚ ਤਾਂ ਕੋਈ ਪਾਕਿਸਤਾਨੀ ਆਰਟਿਸਟ ਹੈ ਨਹੀਂ, ਤੇ censorship is not going to work, it will backfire eventually. ਤੇ ਤੁਸੀਂ ਇਹ ਬਹੁਤ ਵੱਡਾ ਸਬਕ ਹੈ। ਦੂਜਾ, I think from here I think Punjabi is only going to grow. ਮਤਲਬ ਮੈਨੂੰ ਪਹਿਲਾਂ ਲੱਗਦਾ ਸੀਗਾ ਕਿ ਫਿਊਚਰ ਬਲੀਕ ਹੈ, but not just this, there are 100 other things happening parallelly. So now I feel that Punjabi the future secure ਇਸ ਕਰਕੇ, ਨਾਟ because ਕਿ
ਫਿਊਚਰ ਜਿਹੜਾ ਪੰਜਾਬ ਦਾ ਜ਼ਿਆਦਾ ਪੰਜਾਬੀ ਦਾ ਬ੍ਰਾਈਟ ਲੱਗ ਰਿਹਾ ਹੈ।
ਬ੍ਰਾਈਟ ਲੱਗ ਰਿਹਾ, ਪੰਜਾਬ 'ਚ ਵੀ ਲੱਗੂਗਾ, ਪੰਜਾਬ 'ਚ ਵੀ ਲੱਗੂਗਾ, ਕਿਉਂਕਿ you know ਹੌਲੀ ਹੌਲੀ ਲੋਕਾਂ ਨੂੰ ਸਮਝ ਆ ਰਹੀ ਹੈ ਗੱਲ, ਬੋਲਣਾ ਹੀ ਸ਼ੁਰੂ ਕੀਤੀ ਹੈ। I mean, I know people ਜਿਨ੍ਹਾਂ ਨੇ ਹੁਣ ਜਿਹੜੇ ਮੰਨਦੇ ਪਏ ਕਿ ਨਹੀਂ, ਅਸੀਂ ਪੰਜਾਬੀ ਹੈ, ਪੰਜਾਬੀ ਆ ਤੇ ਅਸੀਂ ਹੁਣ ਆਪਣੇ ਆਪਾਂ ਤਾਂ ਇੰਨੀ ਬੋਲੀ ਨਹੀਂ, ਪਰ ਆਪਣੇ ਬੱਚਿਆਂ ਨਾਲ ਅਸੀਂ ਪੰਜਾਬੀ 'ਚ ਗੱਲ ਕਰਾਂਗੇ। ਸੋ ਹੋ ਰਿਹਾ।
ਗੱਲ ਮੈਂ ਬੈਕ ਟੂ ਬੇਸਿਕਸ ਹੋ ਰਹੀ ਹੈ, ਹਾਂ।
Yeah.
Back to basics.
Yeah.
ਠੀਕ ਹੈ, ਤੇ thank you ਜੀ ਬਹੁਤ ਬਹੁਤ। ਇਹ ਸਨ ਨਿਸ਼ਠਾ ਸੂਦ ਜੀ, ਜਿਹੜੇ ਕਿ ਲੈਸਟਰ ਇੰਗਲੈਂਡ ਤੋਂ ਸਾਡੇ ਨਾਲ ਜੁੜੇ ਹੋਏ ਸੀਗੇ। ਉਹਨਾਂ ਨੇ ਜੋ ਸਰਦਾਰ ਜੀ 3 ਫਿਲਮ ਦਾ ਜੋ ਉਹਨਾਂ ਦਾ ਐਕਸਪੀਰੀਅੰਸ ਹੈ, ਉਸ ਦੇ ਬਾਬਤ ਦੱਸਿਆ ਤੇ ਉਮੀਦ ਹੈ ਤੁਹਾਨੂੰ ਗੱਲ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਸ਼ੁਕਰੀਆ।
Thank you, bye.
Thank you ਜੀ, ਬਾਏ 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 ਬਾਏ।